ਹਾਂ, ਦੱਸ ਕੀ ਕਹਿੰਦੀ ਸੀ?
ਨੀ ਭੈਣੇ, ਮੈਂ ਤਾਂ ਤੈਨੂੰ ਤਾਂ ਸੱਦਿਆ ਹੈਗਾ।
ਹਾਂ।
ਆ ਬਹੇਕੇ ਦੀ ਮਾਰੀ ਨੇ ਇਹ ਕਰਦੀ ਐ ਮੇਰੇ ਨਾਲ ਜਦ ਖਦੀਆਂ, ਹਰੇਕ ਕੰਮ ਚੜਦੀ ਐ। ਜਦੋਂ ਤਾਂ ਹੋਣਗੇ ਬੰਦੇ ਘਰੇ, ਉਦੋਂ ਤਾਂ ਰਹੂ ਮਿੱਠੀ ਪਿਆਰੀ।
ਆਹੋ।
ਜਦੋਂ ਪਿਓ ਪੁੱਤ ਬਾਹਰ ਟੱਪ ਜਾਂਦੇ ਨੇ, ਫੇਰ ਤਾਂ ਇਹ ਮੇਰੇ ਪੈਰਾਂ ਨੂੰ ਵਾਹੁੰਦੀ, ਮੈਨੂੰ ਟੀਸ ਟੀਸ ਕਰਦੀ ਐ।
ਅੱਛਾ।
ਹਾਂ।
ਨਾ ਤੇਰੇ ਕੋਲੇ ਫਿਰ 100 ਹੱਲ ਨੇ, ਤੂੰ ਨਿਆਣੀ ਐ, ਬਥੇਰੀ ਹੁਸ਼ਿਆਰ ਐ, ਇਸੇ ਨੂੰ ਨਹੀਂ ਕਾਬੂ ਕਰ ਸਕਦੀ ਤੂੰ?
ਕੀ ਕਰਾਂ, ਆ ਲੜ ਲੜ ਕੇ ਮੈਂ ਥੱਕ ਗਈ। ਜੇ ਬੋਲਦੀ ਆਂ, ਆਪਦਾ ਸਿਰ ਖੋਖਰਾ ਕਰ ਰੱਖਿਆ ਮੈਂ ਤਾਂ ਬੋਲ ਬੋਲ ਕੇ, ਦਿਮਾਗ ਖਰਾਬ ਹੋ ਜਾਂਦਾ ਹੈ ਸਾਰਾ ਦਿਨ। ਨਾਲੇ ਇਹ ਕਹਿੰਦੇ ਨੇ ਕਿ ਤੂੰ ਲੜਦੀ ਐ। ਦੱਸ ਕੀ ਕਰਾਂ ਹੋਰ, ਮੇਰੇ ਕੋਲ ਤਾਂ ਹੱਲ ਹੀ ਨਹੀਂ ਕੋਈ।
ਮੈਂ ਦੱਸ ਦਿੰਨੀ ਆ ਫਿਰ, ਆ ਕਹਿੰਦੇ ਨਹੀਂ ਹੁੰਦੇ, ਜੱਜ ਵਕੀਲਾਂ ਵਾਂਗੂ ਆ ਪੈਨ ਹੀ ਕੰਮ ਆਉਂਦਾ ਹੁੰਦਾ ਹੈਗਾ।
ਸੱਚੀ ਗੱਲ ਹੈ।
ਤੂੰ ਐਂ ਕਰਿਆ ਕਰ, ਜਦੋਂ ਇਹ ਚਾਹ ਬਣਾਉਂਦੀ ਹੁੰਦੀ ਹੈ ਨਾ, ਜਾਂ ਤਾਂ ਵੱਧ ਸਿੱਟ ਦਿਆ ਕਰ ਆਹ ਮਿੱਠਾ ਜਿਹਾ।
ਹਾਂ। ਹਾਂ।
ਜਦੋਂ ਇਹ ਬਣਾਉਂਦੀ ਹੁੰਦੀ ਹੈ ਸਬਜ਼ੀ, ਕਦੇ ਨੂਣ ਮਿਰਚ ਵੱਧ, ਕੱਲੀਆਂ ਮਿਰਚਾਂ ਵੱਧ ਸਿੱਟਤੀਆਂ, ਕਦੇ ਨੂਣ ਵੱਧ ਸਿੱਟਤਾ, ਗਾਲਾਂ ਇਹਦੇ ਆਪਣੇ ਆਪ ਹੀ ਖੜਕਣਗੇ। ਦੇਖੀ ਤਾਂ ਸਹੀ, ਇਹਦਾ ਗਿੱਟਿਆਂ ਤੇ ਖਾਇਆ ਕਰੂ।
ਹਾਂ, ਤਾਂ ਦਿਮਾਗ 'ਚ ਹੀ ਨਹੀਂ ਆਈ ਕੁੜੇ ਭੈਣੇ ਮੇਰੇ।
ਫੇਰ?
ਤੇਰੇ ਵਾਲੀ ਸਕੀਮ ਤਾਂ ਵੀ ਐਸ ਲੋਟ ਕਰਿਆ ਕਰਾਂ। ਇਹ ਵੀ ਗੱਲ ਸੱਚੀ ਐ। ਆਪੇ ਨਾਲੇ ਮੁੰਡੇ ਤੋਂ ਛਿੱਤਰ ਖਾਊ।
ਹਾਂ।
ਨਾਲੇ ਸਹੁਰਾ ਗਾਲਾਂ ਦੇਊ, ਆਖੂਗਾ ਵੀ ਆਹ ਕੀ ਕਰਦੀ ਐ।
ਹਾਂ।
ਸਹੁਰਾ ਤਾਂ ਪੁੱਛਣਾ, ਉਹ ਤਾਂ ਆਖੂ ਧੀ ਐ ਮੇਰੀ, ਉਹ ਤਾਂ ਕਹਿੰਦਾ ਹੀ ਨਹੀਂ ਹੈਗਾ ਇਹਨੂੰ ਮਾੜੀ, ਮੈਨੂੰ ਆਖੂ ਤੂੰ ਭੈੜੀ ਐ, ਤੂੰ ਬੋਲਦੀ ਐ।
ਸਾਰੀ ਉਮਰ ਦੀ ਮੈਂ ਘਰ ਬੰਨ੍ਹਦੀ ਥੱਕ ਗਈ।
ਹਾਂ।
ਹੁਣ ਇਹ ਚੰਗੀ ਆ ਗਈ।
ਇਹ ਚੰਗੀ ਆ।
ਇਹ ਬੰਨੂਗੀ। ਨਾਲੇ ਉਰਾਂ ਪਰਾਂ ਹੁੰਦੀ ਆ ਨਾ, ਚੀਜ਼ਾਂ ਖਿੰਡਾ ਦਿਆ ਕਰ ਉਰਾਂ, ਰਸੋਈ 'ਚ ਕੁਛ ਡੋਹ ਲਿਆਈ, ਦਿਖਾਇਆ ਕਰ ਬਾਈ ਦੀ ਬਾਂਹ ਫੜ ਕੇ, ਆ ਜਾ ਤੈਨੂੰ ਦਿਖਾਵਾਂ। ਬਾਹਲੀ ਸਿਆਣੀ ਕਹਾਉਂਦੀ ਹੈ ਨਾ ਆਪਦੇ ਆਪ ਨੂੰ, ਆਹ ਦੇਖ ਲੈ ਤੇਰੀ ਨੂੰਹ ਦੇ ਚੱਜ।
ਗੱਲ ਸੱਚੀ ਐ। ਫਿਰ ਆਹੀ ਸਕੀਮ ਪਾਊਂ ਤੇਰੇ ਵਾਲੀ ਹੁਣ ਮੈਂ।
ਹਾਂ।
ਨਹੀਂ, ਪਹਿਲਾਂ ਤਾਂ ਮੈਨੂੰ ਆਏਂ ਸੀ।
ਹਾਂ।
ਮੈਂ ਇਹ ਕਿਸੇ ਲੋਟ ਕਾਬੂ ਨਹੀਂ ਹੁੰਦੀ। ਬਸ ਕੁੱਲ ਮਿਲਾ ਕੇ ਅੜੀਏ, ਮੈਨੂੰ ਤਾਂ ਇਹ ਪਸੰਦ ਨਹੀਂ, ਮੈਂ ਤਾਂ ਇਹ ਰੱਖਣੀ ਹੋਈ ਨਹੀਂ ਹੈਗੀ।
ਬਸ ਫਿਰ ਥੋੜਾ ਜਿਹਾ ਜਾਦੂ ਹੈ, ਕੀ ਹੁੰਦਾ। ਇੱਕ ਗੱਲ ਹੋਰ ਤੈਨੂੰ ਦੱਸਾਂ, ਬਾਬਿਆਂ ਕੋਲੇ ਜਾਣ ਦਾ ਕੋਈ ਫਾਇਦਾ ਨਹੀਂ। ਜੇ ਤੂੰ ਆਖੇ ਕਿ ਨਹੀਂ ਬਾਬਿਆਂ ਕੋਲੇ, ਅੱਜ ਕੱਲ੍ਹ ਉਹਨਾਂ ਕੋਲੇ ਕੁਛ ਨਹੀਂ ਹੈਗਾ। ਕਈ ਬੁੜੀਆਂ ਐ ਵੀ ਕਹਿੰਦੀਆਂ ਟੂਣੇ ਟਾਮਣੇ ਕਰਕੇ ਕੱਢਦੇ। ਆਹ ਸਕੀਮ ਲੋਟ ਹੈ ਤੇਰੀ, ਦੇਸੀ ਨੁਸਖਾ ਨਾਲੇ।
ਬਸ ਫਿਰ ਦੇਸੀ ਨੁਕਤਾ ਹੀ ਵਰਤੂੰਗੀ ਹੁਣ ਮੈਂ।
ਤੂੰ ਦੇਖੀ ਤਾਂ ਜਾਈਂ, ਐਂ ਕਿਹਾ ਕਰੂ, ਮੈਂ ਤਾਂ ਸਬਜ਼ੀ ਟੇਸਟ ਜਿਹੀ ਕਰਕੇ ਫੜਾਈ ਸੀ, ਆਹ ਕੀ ਹੋ ਗਿਆ? ਕਹ ਜੈ ਵੱਢ ਗਏ ਤੂੰ ਮੈਨੂੰ। ਫਿਰ ਕੋਲੇ ਹੋ ਕੇ ਹੱਸ ਲਿਆ ਕਰੀਂ, ਮੈਨੂੰ ਨੀਵਾਂ ਦਿਖਾਉਂਦੀ ਸੀ ਨਾ, ਲੈ ਹੁਣ ਆਇਆ ਸਵਾਦ, ਤੇਰੇ ਪੈਣਗੀਆਂ ਸਵਾਰ ਕੇ।
ਚੱਲ ਨੀ ਭੈਣੇ, ਆਹ ਤਾਂ ਬਾਹਲੀ ਸੋਹਣੀ ਸਕੀਮ ਦੱਸੀ ਐ ਤੈਂ।
ਨਾਲੇ ਗੱਲ ਸੁਣ ਲੈ, ਮੇਰੇ ਹੁੰਦੇ ਕਦੇ ਪਾਈ ਨਾ ਦਾਲ ਸਬਜ਼ੀ, ਤੂੰ ਕਹੀ ਤਾਂ ਸਹੀ ਤੇਰੀ ਮਾਸੀ ਨੂੰ ਫੜਾ ਦੇ। ਮੈਂ ਕਹੂੰਗੀ, ਨੀ ਕੁੱਡਰੇ ਕੀ ਆ ਨੀ, ਆ ਮੇਰੀ ਭੈਣ ਬਥੇਰਾ ਸੋਹਣਾ ਸਬਜ਼ੀ ਪਾਣੀ ਬਣਾਉਂਦੀ ਸੀ, ਕੀ ਬਣੀ ਫਿਰਦੀ ਆ? ਫਿਰ ਨਾਲੇ ਨੱਕ ਤੇ ਮੈਂ ਮਾਰੂ।
ਠੀਕ ਹੈ, ਫਿਰ ਅੱਜ ਹੀ ਸਹੀ ਦਿਖਾਉਣੀ ਆ ਤਾਰੇ ਮੈਂ ਇਹਨੂੰ ਵੀ ਬਣਦਾ ਕੀ ਹੈ।
ਮੈਨੂੰ ਕਹਿੰਦੀ ਐ ਵੀ ਤੂੰ ਕੀ ਐ ਮੇਰੇ ਮੂਹਰੇ, ਵੀ ਮੈਂ ਸਾਰੀ ਉਮਰ ਦਾ ਘਰ ਬੰਨਿਆ ਐ। ਕਮਲੀਏ, ਤੂੰ ਮੈਨੂੰ ਇਸ਼ਾਰਿਆਂ ਤੇ ਨਚਾਉਣੀ ਐ। ਮਾੜੀ ਜਿਹੀ ਗੱਲ ਨਹੀਂ ਕਹੂੰਦੀ ਭੈਣੇ, ਆਕੜਦੀ ਐ ਮੂਹਰੋਂ।
ਆਹੋ, ਨੀਵਾਂ ਦਿਖਾਉਂਦੀ ਐ ਵੀ ਆਪੀ ਇਹਨੂੰ ਲੜੀ ਜਾਣ ਦੇ ਪਿਓ ਪੁੱਤ।
ਪਿਓ ਪੁੱਤ।
ਹਾਂ।
ਸਹੁਰੇ ਮੂਹਰੇ ਚੰਗੀ ਬਣ ਜਾਂਦੀ ਐ, ਉਹ ਤਾਂ ਸਗੋਂ ਗਾਲਾਂ ਪਵਾ ਦਿੰਦੀ ਐ ਮੇਰੇ ਤੇ। ਚੱਲ
ਨਾ, ਉਹਨੂੰ ਨਹੀਂ ਦੀਂਹਦਾ ਹੈਗਾ, ਉਹਨੂੰ ਨਹੀਂ ਪਤਾ ਲੱਗਦਾ ਬੜੋਲ ਨੂੰ।
ਉਹ ਤਾਂ ਚੁੱਪ ਕਰ ਜਾ ਕਰ ਤੂੰ, ਕੋਈ ਨਾ, ਫੇਰ ਕੀ ਹੁੰਦਾ, ਨਿਆਣੀ ਐ, ਨਿਆਣੀ ਐ। ਲੈ ਦੱਸ, ਰੋਜ਼ ਇਹ ਨਿਆਣੀ ਐ, ਬਣ ਵਧਣਗੇ ਇਹਦੇ ਹੁਣ ਹਲੇ।
ਰਹਿਣ ਦੇ, ਰਹਿਣ ਦੇ ਬਸ, ਜ਼ਿਆਦਾ ਚਮੜਾਈਆਂ ਦਾ ਫਾਇਦਾ ਨਹੀਂ ਇਹਨਾਂ ਨੂੰ।
ਫਿਰ ਉਹਦੇ ਨਾ ਖਾਨੇ 'ਚ ਵੜਦੀ ਗੱਲ। ਹੁਣ ਮੈਨੂੰ ਗਾਲਾਂ ਉਹ ਦਵਾਉਂਦੀ ਸੀ ਤੇ ਉਹਨੂੰ ਗਾਲਾਂ ਮੈਂ ਦਵਾਉਂ।
ਦੇਖੀ ਤਾਂ ਜਾਈਂ, ਗਾਲਾਂ ਉਹਦੇ ਪੈਣਗੀਆਂ, ਅੰਦਰ ਜਾ ਕੇ ਹੱਸਿਆ ਕਰੀਂ।
ਹੋਰ ਐਂ ਕਰੂੰ ਫਿਰ ਹੁਣ। ਚੱਲ ਬਹਿ ਜਾ, ਚੰਗਾ, ਮੈਂ ਚਾਹ ਦੀ ਘੁੱਟ ਲਿਆਉਣੀ ਆ ਬਣਾ ਕੇ।
ਨੀ ਚਾਹ ਨੂੰ ਕੀ ਸੀ, ਆ ਜਿਹੜਾ ਦੁੱਧ 'ਚ ਮਿੱਠਾ ਪਾ ਲਿਆ ਨਾ ਗੱਲਾਂ ਕਰਕੇ, ਸਾਰਿਆਂ ਤੋਂ ਵਧੀਆ ਹੋ ਗਿਆ।
ਕੋਈ ਨਾ।
ਕਮਲੀਏ, ਚਾਹਾਂ ਚੂਹਾਂ ਨੂੰ ਛੱਡ ਪਰਾਂ।
ਦੁੱਧ 'ਚ ਪੱਤੀ ਪਾ ਕੇ ਲਿਆਉਣੀ ਆ।
ਸੁਣ ਤਾਂ ਸਹੀ, ਹੁਣ ਤਾਂ ਬਹੂ ਨੂੰ ਆਵਾਜ਼ ਮਾਰ ਦੇ, ਫਿਰ ਆਪਾਂ ਕਹਿ ਦਾਂਗੇ ਭਾਈ ਮਿੱਠਾ ਵੱਧ ਹੈ, ਤੈਨੂੰ ਚੱਜ ਕੀ ਹੈ।
ਚੱਲ ਉਸੇ ਨੂੰ ਕਹਿ ਕੇ ਆਉਣੀ ਵੀ ਚਾਹ ਕਰ ਲੈ।
ਆਹੋ, ਉਸੇ ਨੂੰ ਕਹਿ ਦੇ, ਤੂੰ ਤਾਂ ਬੈਠ ਮੇਰੇ ਕੋਲੇ ਗੱਲਾਂ ਮਾਰਿਆ ਕਰ। ਲੈ ਦੱਸ, ਬਹੂ ਨੂੰ ਕਾਬੂ ਕਰਨਾ ਔਖਾ ਹੈ? ਇਹੋ ਜਿਹੀਆਂ ਬਹਿਬਤਾਂ ਕਰ, ਭੱਜੂ ਇਹ ਤਾਂ, ਮਾਫੀਆਂ ਮੰਗੂ ਤੇਰੇ ਤੋਂ।
ਲੈ, ਮਹਾਰਾਣੀ ਚਾਹ ਧਰ ਗਈ। ਅੱਛਾ, ਮਿੱਠਾ ਪੱਤੀ ਪਾ ਗਈ ਫਿਰ। ਇਹ ਵੀ ਕੀ ਜਾਣੂਗੀ, ਜਿਵੇਂ ਭੈਣ ਸਕੀਮ ਦੱਸ ਕੇ ਗਈ ਐ, ਹੁਣ ਉਹੀ ਸਕੀਮ ਲਾਉਣ ਦੇ। ਖੜ ਜਾ, ਤੈਨੂੰ ਤਾਂ ਮੈਂ ਦਿਖਾਉਣੀ ਆ ਤਾਰੇ। ਤੂੰ ਤਾਂ ਕੀ ਕਹਿਨੀ ਐ, ਮੈਨੂੰ ਬਾਪੂ ਜੀ ਨਹੀਂ ਕੁਛ ਕਹਿੰਦਾ, ਮੈਨੂੰ ਦੀਪ ਨਹੀਂ ਕੁਛ ਕਹਿੰਦਾ। ਚੱਕ, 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 ਇੰਨੀ ਪਾਤੀ ਖੰਡ। ਹੁਣ ਪਤਾ ਲੱਗੂ ਵੀ ਚਾਹ 'ਚ ਮਿੱਠਾ ਕਿਵੇਂ ਐ। ਦੇਖੀਂ ਸਹੀ, ਮੈਥੋਂ ਜਿੱਤਣ ਨੂੰ ਫਿਰਦੀ ਸੀ ਵੀ ਬੁੜੀ ਨੂੰ ਗਾਲਾਂ ਦਵਾ ਕੇ ਖੁਸ਼ ਹੋ ਜਾਂਦੀ ਸੀ। ਹੁਣ ਦੇਖੀਂ ਫਿਰ ਤੇਰੇ ਤੇ ਵਰ੍ਹਦੀਆਂ। ਚੈ ਚੈ। ਮਣ ਪੱਕਾ ਮਿੱਠਾ ਫੂਕਿਆ ਪਿਆ ਹੈਗਾ। ਉਰੇ ਆ ਨੀ, ਉਰੇ ਆ ਕੁੜੇ, ਉਰੇ ਆ, ਮੇਰੀ ਗੱਲ ਸੁਣ। ਆਹਾ, ਕੋਈ ਕੰਮ ਤਾਂ ਚੱਜ ਨਾਲ ਕਰ ਲਿਆ ਕਰ। ਆ ਮਿੱਠਾ ਅੱਗ ਲਾਇਆ ਪਿਆ ਹੈਗਾ, ਅੱਗ ਲਾਇਆ ਪਿਆ ਇਹ ਚ ਮਣ ਪੱਕਾ। ਫਿਰ ਤੀਜੇ ਦਿਨ ਖੰਡ ਦੀ ਬੋਰੀ ਨੂੰ ਕਹਿ ਦਿਆ ਕਰ, ਹੁਣ ਸ਼ੱਕਰ ਲਿਆ ਦਿਓ ਜੀ, ਹੁਣ ਖੰਡ ਲਿਆ ਦਿਓ ਜੀ। ਚੰਗਾ।
ਮਾਂ, ਦੁੱਧ ਨਾ 13ਵਾਂ ਰਤਨ ਹੁੰਦਾ, ਐ ਕਾਹਤੋਂ ਡੋਲ੍ਹਿਆ? ਜੇ ਪੀਣਾ ਨਹੀਂ ਸੀ, ਊਂ ਰੱਖ ਦਿੰਦੀ ਸਾਈਡ ਤੇ।
ਪੀਣ ਜੋਗਰੀ ਹੈ ਹੀ ਨਹੀਂ ਗੀ ਉਹ ਚਾਹ, ਗੜਾਣਾ ਕਰੀ ਪਈ ਐ, ਚੇਪੂਆ ਚਿੱਪ ਚਿੱਪ ਕਰਦੀ, ਬੁੱਲ੍ਹ ਵੀ ਚਿਪਦੇ ਨੇ ਉਹਦੇ ਨਾਲ ਤਾਂ।
ਆਪੇ ਚਿਪਦੇ ਨੇ, ਬਣੀ ਬਣਾਈ ਮਿਲ ਜਾਂਦੀ ਐ। ਕਦੇ ਕਰਕੇ ਵੇਖੀ ਐ? ਸਾਰਾ ਕੁਝ ਕੀਤਾ ਕਰਾਇਆ ਮਿਲ ਜਾਂਦਾ ਨਾ, ਤਾਂ ਤੈਨੂੰ ਗੱਲਾਂ ਆਉਂਦੀਆਂ ਨੇ।
ਨਾ ਨਾ, ਮੈਂ ਕਾਹਨੂੰ ਕਰੀ ਐ ਕਦੇ ਚਾਹ? ਮੈਂ ਤਾਂ ਤੇਰੀ ਚਾਹ ਪੀਂਦੀ ਹੋਈ ਇੱਥੋਂ ਤੱਕ ਆ ਗਈ।
ਹੁਣ ਤੱਕ ਤਾਂ ਇਹ ਪੀਣੀ ਹੁੰਦੀ ਆ ਕਰੀ ਹੋਈ, ਚੰਗਾ।
ਨਾ ਮਾਂ, ਮੈਨੂੰ ਗੱਲ ਦੱਸ, ਤੈਨੂੰ ਪ੍ਰੋਬਲਮ ਕੀ ਹੈ ਮੇਰੇ ਤੋਂ? ਹਰ ਕੰਮ 'ਚ ਜੇ ਕੋਈ ਸਬਜ਼ੀ ਬਣਾਤੀ ਨੂਣ ਵੱਧ ਹੈ, ਜੇ ਰੋਟੀ ਬਣਾਤੀ ਆਟਾ ਕੱਚਾ ਹੈ।
ਹਾਂ, ਕਰਦੀ ਐ, ਕਰਦੀ ਐ ਇਹ ਕੰਮ ਤੂੰ, ਤਾਂ ਕਹਿਨੀ ਆ ਕੋਈ ਮੇਰਾ ਦਿਮਾਗ ਨਹੀਂ ਹਿੱਲਿਆ ਹੈਗਾ ਵੀ ਮੈਂ ਕਹਿਨੀ ਆ।
ਨਾ ਤੇਰੀ ਧੀ ਕਰਦੀ ਹੈ ਜਿਹੜੇ ਕੰਮ, ਉਹ ਬੜੇ ਸੁਲੱਖਣੇ ਹੁੰਦੇ ਆ। ਤੀਜੇ ਦਿਨ ਤਾਂ ਉਹਦੀ ਸੱਸ ਦਾ ਫੋਨ ਆਇਆ ਰਹਿੰਦਾ, ਆਪਦੀ ਧੀ ਧੀ, ਨੂੰਹ ਬਗਾਨੀ।
ਮੇਰੀ ਧੀ ਤੇ ਨਾ ਜਾਈਂ, ਮੇਰੀ ਧੀ ਇੰਨੇ ਸੁਨਹਿਰੇ ਕੰਮ ਕਰਦੀ ਹੈਗੀ, ਸਿਖਾ ਕੇ ਤੋਰੀ ਹੋਈ ਐ। ਤੇਰੀ ਮਾਂ ਵਾਂਗੂ ਨਹੀਂ ਵੀ ਫੜ ਕੇ ਬਾਂਹ ਫੜਾਤੀ, ਲਓ ਜੀ ਲੈ ਜਾਓ, ਹੁਣ ਉੱਥੇ ਸਿਖਾ ਲਿਓ ਤੁਸੀਂ, ਮਾਰੀ ਜਾਵਾਂ ਮੈਂ ਮੱਥਾ ਹੁਣ।
ਤਾਂ ਹੀ ਤੀਜੇ ਦਿਨ ਬਾਪੂ ਕੋਲੇ ਫੋਨ ਆ ਜਾਂਦਾ ਨਾ ਉਹਦੀ ਸੱਸ ਦਾ ਵੀ ਤੁਹਾਡੀ ਕੁੜੀ ਐਂ ਬੋਲਦੀ ਐ।
ਬੈਰਤਾਂ ਦੀ ਜੜ ਆ ਉਹਦੀ ਸੱਸ, ਬੈਰਤਾਂ ਦੀ ਜੜ ਆ, ਤੇਰੇ ਵਰਗੀ ਆ ਉਹਦੀ ਸੱਸ।
ਉਧਰੋਂ ਸੱਸ ਮਾੜੀ, ਇੱਧਰੋਂ ਤੇਰੀ ਨੂੰਹ ਮਾੜੀ, ਤੁਸੀਂ ਮਾਵਾਂ ਧੀਆਂ ਹੋ ਗਈਆਂ ਚੰਗੀਆਂ।
ਚੰਗੀਆਂ ਹੀ ਆ ਵੀਰ, ਅਸੀਂ ਤਾਂ ਘਰ ਬੰਨ੍ਹਦੇ ਆ ਤਾਂ ਚੰਗੇ ਆ।
ਮਾਂ, ਫਿਰ ਮੈਂ ਕੀ ਕਰਦੀ ਆ? ਵਿਆਹੁਣ ਗਈ ਸੀ ਜਦੋਂ ਮੈਨੂੰ ਉਦੋਂ ਦੇਖ ਲੈਂਦੀ ਭਈ ਇਹ ਤਾਂ ਘਰ ਬੰਨ੍ਹਣ ਵਾਲੀ ਹੈ ਨਹੀਂ ਗੀ, ਇਹਨੂੰ ਤਾਂ ਅਸੀਂ ਲੈ ਕੇ ਨਹੀਂ ਜਾਂਦੇ। ਉਹ ਤਾਂ ਮਿੰਟ ਪਿੱਛੋਂ ਕਹਤਾ, ਲੈ ਕੁੜੀ ਤਾਂ ਬਲਾਈ ਸੋਹਣੀ ਐ, ਇਹਨੂੰ ਤਾਂ ਲਈ ਜਾਂਦੇ ਆ।
ਆ ਤੇਰੇ ਮੱਥੇ ਤੇ ਨਹੀਂ ਲਿਖਿਆ ਸੀਗਾ ਵੀ ਘਰ ਬੰਨ੍ਹਣ ਵਾਲੀ ਐ ਕਿ ਉਜਾੜਨ ਵਾਲੀ ਹੈਗੀ। ਆ ਬੂਥਾ ਸੋਹਣਾ ਦੇਖ ਲਿਆ ਮੈਂ ਤਾਂ ਵੀ ਹਾਂ ਸੋਹਣੀ ਐ, ਲੈ ਚੱਲ।
ਮੈਂ ਕੀ ਉਜਾੜਤਾ? ਚੰਗਾ ਤੇਰਾ ਘਰ ਬੰਨ੍ਹ ਰੱਖਿਆ, ਚੰਗਾ ਸਾਰਾ ਕੰਮ ਕਰਦੀ ਆ, ਕੀਤੀ ਕਤਾਈ ਨੂੰ ਤੈਨੂੰ ਸਾਰੇ ਨੂੰ ਬੈਠੀ ਨੂੰ ਰੋਟੀ ਮਿਲ ਜਾਂਦੀ ਆ, ਹਾਲੇ ਤੈਨੂੰ ਗੱਲਾਂ ਆਉਂਦੀਆਂ ਨੇ।
ਨਹੀਂ, ਜਿਹੜਾ ਮਹੀਨੇ ਦਾ ਰਾਸ਼ਨ ਆ ਨਾ, ਮਹੀਨੇ ਦਾ 10 ਦਿਨਾਂ ਚ ਖਤਮ ਕਰਦੀ ਐ, ਐਂ ਜੋੜੇਂਗੀ ਘਰ? ਨਹੀਂ, ਜਿੰਨਾ ਚਿਰ ਮੈਂ ਝਾਟਾ ਲਿਆਉਣੀ ਆ, ਓਨਾ ਚਿਰ ਹੀ ਐ। ਜਿੱਦੇ ਮੈਂ ਅੱਖਾਂ ਮੀਚ ਗਈ ਨਾ, ਤੂੰ ਤਾਂ ਤੰਗਲੀ ਲਾ ਦੇਂਗੀ ਆ ਘਰ ਨੂੰ।
ਪਤਾ ਹੀ ਹੈ ਮਾਂ, ਮੇਰੇ ਆਉਣ ਤੋਂ ਪਹਿਲਾਂ ਨਾ ਤੁਸੀਂ ਰੋਟੀਆਂ ਵੀ ਗਿਣਵੀਆਂ ਖਾਂਦੇ ਸੀਗੇ। ਆ ਮੈਨੂੰ ਬਾਪੂ ਦੱਸਦਾ ਹੁੰਦਾਗਾ, ਜਦੋਂ ਦੀ ਕਹਿੰਦਾ ਤੂੰ ਆਈ ਹੈ ਸਾਨੂੰ ਰੱਜਵੀਂ ਰੋਟੀ ਮਿਲਣ ਲੱਗੀ ਹੈ ਪੁੱਤ।
ਅੱਛਾ, ਤਾਂ ਹੀ ਤਾਂ ਥੱਬਾ ਬਚਿਆ ਪਿਆ ਰਹਿੰਦਾ ਰੱਜਵੀਂ ਰੋਟੀ। ਨਾ ਤਾਂ ਗੈਸ ਦੀ ਫਿਕਰ ਆ ਵੀ ਗੈਸ ਮੱਚੂ, ਜੇ ਗਿਣਵੀਆਂ ਪਕਾਉਂਦੀ ਸੀ, ਗਿਣਵੀਆਂ ਖਾਂਦੇ ਸੀ, ਬਚਦੇ
ਫਿਰ ਮਾਂ, ਉਹੀ ਜਿਹੀਆਂ ਪਸ਼ੂਆਂ ਨੂੰ ਪੈ ਜਾਂਦੀਆਂ, ਉਹ ਡੰਗਰ ਕਾਹਦੇ ਵਾਸਤੇ ਰੱਖੇ ਆ?
ਹਾਂ, ਗੈਸ ਫੂਕ ਕੇ ਫਿਰ ਪਸ਼ੂਆਂ ਨੂੰ ਸਿੱਟ ਦਿਆ ਕਰ, ਉਹੀ ਪਸ਼ੂਆਂ ਨੂੰ ਪਾਈ ਜਾਂਦੇ ਆ, ਸਿਆਣਪ ਬਥੇਰੀ ਆ।
ਤੂੰ ਤਾਂ ਪਸ਼ੂਆਂ ਨੂੰ ਹੀ ਪਾ ਦੋ, ਘੱਟੋ ਘੱਟ ਉਹ ਲਾਂਭਾ ਤਾਂ ਨਹੀਂ ਦਿੰਦੇ ਕਿਸੇ ਗੱਲ ਦਾ।
ਪਸ਼ੂ ਸਾਂਭ ਕੇ ਬੜਾ ਤੂੰ, ਮੈਂ ਕਹਿੰਨੀ ਆ 10 ਮੈਸਾਂ ਨੂੰ ਸੰਨੀ ਰਲਾ ਕੇ ਆਉਣੀ ਹੈਗੀ, ਹੈਂ? ਲਾਂਭਾ ਨਹੀਂ ਦਿੰਦੇ ਤਾਂ ਕੰਮ ਤਾਂ ਕੋਈ ਵੀ ਨਹੀਂ ਹੁੰਦਾ।
ਹਾਂ, ਉਹ ਤਾਂ ਤੂੰ ਹੀ ਕਿਹਾ ਸੀ ਮੇਰੀ ਮਾਂ ਨੂੰ, ਅਸੀਂ ਤਾਂ ਭਾਈ ਇਹਦੇ ਤੋਂ ਡੰਗਰਾਂ ਦਾ ਕਰਾਉਂਦੇ ਨਹੀਂ, ਬਸ ਕੱਲਾ ਘਰ ਘਰ ਦਾ ਕਰਾਵਾਂਗੇ। ਹੁਣ ਡੰਗਰਾਂ ਦੀ ਤਾਂ ਮੇਰੇ ਤੋਂ ਉਮੀਦ ਰੱਖ ਵੀ ਨਾ, ਮੈਂ ਤਾਂ ਭੋਰਾ ਨਹੀਂ ਕਰਦੀ ਹੈਗੀ, ਆਪਦੇ ਮੁੰਡੇ ਨੂੰ ਕਿਹਾ ਕਰ।
ਐਂ ਕਿਵੇਂ ਨਹੀਂ ਕਰਦੀ? ਕੰਮ ਤਾਂ ਤੁਹਾਨੂੰ ਕਰਨਾ ਪਊ। ਫਿਰ ਡੰਗਰ ਮੈਂ ਵੀ ਨਹੀਂ ਸਾਂਭਦੀ, ਦੁੱਧ ਦੇ ਸਰਾਣੇ ਕਿਵੇਂ ਬਹਿ ਜਾਂਦੇ ਹੋ ਹੱਥ ਨੇ ਕੌਲੇ ਭਰ ਕੇ ਬਈ? ਦੁੱਧ ਤਾਂ ਕਿ ਸਾਨੂੰ ਚਾਹੀਦਾ, ਗੋਹੇ ਚੋਂ ਸਾਨੂੰ ਮੁਸਕ ਆਉਂਦੀ ਆ, ਸੰਨੀ ਨਾਲ ਸਾਡੇ ਹੱਥ ਪਾਟਦੇ ਨੇ। ਐ ਨਹੀਂ ਚੱਲਦਾ ਹੈਗਾ, ਜਾਂ ਤਾਂ ਆਪਦੀਆਂ ਸਾਂਭ ਲਓ, ਨਹੀਂ ਵੇਚ ਦਿਓ, ਆਪਦਾ ਪਵਾ ਲਿਆ ਕਰੋ ਮੁੱਲ, ਮੈਂ ਵੀ ਨਹੀਂ ਸਾਂਭਦੀ।
ਮਾਂ, ਮੈਨੂੰ ਐਂ ਦੱਸ ਤੂੰ, ਮੈਂ ਤੇਰੇ ਕੋਲ ਜਿੱਦੇ ਦੀ ਆਈ ਆ, ਤੂੰ ਮੇਰੇ ਨਾਲ ਆਹੀ ਕੰਜਰ ਕਲੇਸ਼ ਕਰ ਰੱਖਿਆ। ਤੂੰ ਚਾਹੁੰਦੀ ਕੀ ਆ, ਮੈਂ ਕੰਮ ਕਰਾਂ ਕਿ ਨਾ ਕਰਾਂ? ਜੇ ਤਾਂ ਤੇਰੇ ਕਹੇ ਤੇ ਮੈਂ ਛੱਡ ਕੇ ਬਹਿ ਜਾਂਦੀ ਆ, ਫਿਰ ਤੂੰ ਉਦੂੰ ਵੱਧ ਮੱਚਦੀ ਆ ਵੀ ਹਾਂ ਹਾਂ ਕੰਮ ਨਹੀਂ ਕਰਦੀ। ਜੇ ਮੈਂ ਕਰਦੀ ਆ, ਫਿਰ ਤੂੰ ਨੁਕਸ ਕੱਢਦੀ ਆ। ਤੂੰ ਚਾਹੁੰਦੀ ਕੀ ਐ?
ਮੈਂ ਚਾਹੁੰਦੀ ਆ ਵੀ ਤੂੰ ਕੰਮ ਚੱਜ ਦਾ ਕਰੇ, ਜਿਵੇਂ ਮੈਂ ਚੱਜ ਦੇ ਕੰਮ ਕਰਦੀ ਸੀ। ਹਿਸਾਬ ਨਾਲ ਨੂਨ ਮਿਰਚ ਪਾਵੇਂ, ਹਿਸਾਬ ਨਾਲ ਚਾਹ ਮਿੱਠਾ ਪਾਵੇਂ।
ਐਂ ਕਰ ਮਾਂ, ਕੱਢ ਕੇ ਰੱਖ ਜਾ ਕਰ, ਓਨਾ ਓਨਾ ਪਾ ਦਿਆ ਕਰੂੰਗੀ, ਠੀਕ ਹੈ? ਮੇਰਾ ਦਿਮਾਗ ਨਾ ਖਾ, ਮੇਰੇ ਕੋਲ ਤੇਰੇ ਨਾਲ ਲੜਨ ਦੀ ਕਪੈਸਿਟੀ ਨਹੀਂ ਹੈਗੀ।
ਹਾਂ, ਹੋਰ ਕਾਹਨੂੰ ਲੜਿਆ ਜਾਂਦਾ? ਮੇਰਾ ਹੀ ਦਿਮਾਗ ਹੱਲਿਆ, ਮੈਂ ਹੀ ਬੋਲੀ ਜਾਨੀ ਆਂਗੀ। ਦੁੱਧ ਹੈ ਆਥਣ ਨੂੰ ਉਹ ਉਲਟਾ ਦੂ ਚੱਕ ਕੇ, ਚਾਹ ਬਣਾ ਕੇ ਦੇਸ ਦੀ, ਫੇਰ ਉਹਨੂੰ ਖਰਚ ਪਾਏ ਆਉਂਦੀ ਹੈਗੀ, ਐਂ ਵੀ ਨਹੀਂ ਦੇਖਦੀ।
ਆ ਤੇਰਾ ਮੁੰਡਾ ਨਹੀਂ ਪੀਂਦਾ, ਆਣ ਸਾਰ ਕਹਿ ਦਿੰਦਾ, "ਦੋ ਕੱਪ ਚਾਹ ਦੇ ਬਣਾ ਦੇ।" ਮੁੜ ਕੇ ਸਰਾਣੇ ਪਈ ਰਹਿੰਦੀ ਆ, ਬਾਸੀ ਹੋ ਜਾਂਦੀ ਆ, ਆਖੂਗਾ ਫਿਰ ਤੇਜ਼ਾਬ ਬਣ ਜਾਂਦਾ, ਮੈਂ ਨਹੀਂ ਪੀਂਦਾ। ਮੇਰਾ ਕੀ ਕਸੂਰ ਆ? ਹੁਣ ਜਦੋਂ ਮੈਨੂੰ ਕੋਈ ਕੁਝ ਕਹਿ ਦੂਗਾ, ਮੈਂ ਤਾਂ ਹੁਣ ਬਣਾਉਣੀ।
ਕੀ ਹੋ ਰਿਹਾ? ਕਿਉਂ ਜੰਗ ਛੇੜੀ ਐ?
ਆ ਚਾਹ ਚ ਮਿੱਠਾ ਦੇਸ ਦਾ ਫੂਕਿਆ ਪਿਆ, ਸ਼ੂਗਰ ਕਰ ਕਰ ਮਾਰੂਗੀ।
ਅੱਛਾ।
ਉਹ ਕਿਹਾ ਸੀਗਾ, ਛੱਤਣੀ ਚੜ ਗਈ, ਕਹਾਉਂਦੀ ਕਿਹੜਾ ਹੈਗੀ ਐ, ਕਹਾਉਂਦੀ ਨੀ ਗੱਲ, ਇਹ ਸੁਣਦੀ ਨੀ।
ਬਾਪੂ, ਤੁਸੀਂ ਚਾਹ ਪੀਤੀ ਹੈ ਨਾ, ਤੁਹਾਨੂੰ ਲੱਗਿਆ ਕੋਈ ਮਿੱਠਾ? ਜਾਂ ਤਾਂ ਦੱਸ ਦਿਓ ਜੇ ਮਿੱਠਾ ਸੀ।
ਮੈਨੂੰ ਤਾਂ ਕੋਈ ਲੱਗਿਆ ਨਹੀਂ ਭਾਈ, ਹੈਂ, ਮੈਂ ਤਾਂ ਦੋ ਵਾਰੀ ਪੀ ਗਿਆ।
ਤੈਨੂੰ ਕਾਹਨੂੰ ਲੱਗਦਾ? ਤੂੰ ਤਾਂ ਗੜਾਣਾ ਪੀਣ ਗਿੱਝਿਆ ਹੋਇਆ ਆ, ਮੈਥੋਂ ਪੀਤਾ ਨਹੀਂ ਜਾਂਦਾ, ਅੱਗ ਲੱਗਦਾ।
ਉਹ ਤੈਥੋਂ ਕਿਉਂ ਨਹੀਂ ਟਿਕ ਕੇ ਬੈਠਾ ਜਾਂਦਾ? ਕਿਉਂ ਜੰਗ ਛੇੜਦੀ ਹੁੰਦੀ ਐ ਬਿਨਾਂ ਗੱਲ ਤੋਂ? ਤੀਜੇ ਦਿਨ ਦਾ ਤੇਰਾ ਇਹੀ ਕੰਮ ਹੈ, ਹੈਂ?
ਨਾ ਨਾ ਬਾਪੂ, ਇਹ ਤਾਂ ਮੈਨੂੰ ਇੱਥੋਂ ਤੋਰ ਕੇ ਫੇਰ ਟਿਕੂਗੀ। ਇਹੀ ਹਾਲ ਰਿਹਾ ਨਾ, ਮੈਂ ਆਪਦੇ ਪੇਕੇ ਤੁਰ ਜਾਣਾ। ਨਾਲੇ ਜਦੋਂ ਮੇਰੇ ਭਰਾ ਆਉਂਦੇ ਆ, ਫਿਰ ਤੁਸੀਂ ਅੰਦਰ ਵੜ ਜਾਂਦੇ ਹੋ, ਕੋਈ ਨਹੀਂ ਬਾਹਰ ਉਹਨਾਂ ਦੇ ਬਰੋਬਰ ਬੋਲਦਾ।
ਜਾ ਐਂ ਕਰ, ਤੂੰ ਪੇਕੇ ਹੀ ਤੁਰ ਜਾ, ਜਾ ਸੱਦ ਤੇਰੇ ਭਰਾਵਾਂ ਜਾ, ਜਾ, ਵਗ ਜਾ, ਪੇਕੇ ਹੀ ਜਾ ਤੂੰ।
ਕੋਈ ਨਹੀਂ, ਫਿਰ ਬੁਲਾਉਣੀ ਆ ਉਹਦੀ ਮਾਂ ਨੂੰ।
ਬੁਲਾਉਣੀ ਆ ਮਾਂ ਨੂੰ, ਬਸ ਆਹ ਧਮਕੀ ਦੇਣ ਸਿੱਖੀ ਹੈਗੀ। ਦੇਖਦੀ ਆ ਕਿੰਨੇ ਕੁ ਦਿਨ ਖਵਾਉਂਦੀ ਹੈ ਤੇਰੀ ਮਾਂ।
ਯਾਰ ਤੇਰੇ ਵਾਲੀ ਹੱਦ ਹੋਈ ਪਈ ਐ, ਹੈਂ? ਆਖੇ ਜਾ ਤੁਰ ਜਾ, ਤੂੰ ਕਿੱਥੇ ਤਾਂ ਕੁੜੀ ਨੂੰ ਰੋਕਣਾ ਸੀ।
ਐ ਨਹੀਂ ਰੋਕੀ ਰੁਕਦੀ, ਜਾਣ ਦੇ ਪਰਾਂ, ਫਾਹਾ ਵੱਢਣ ਦੇ। ਦੇਸਾਂ ਦਾ ਖਰਚਾ ਕਰਨ ਲੱਗ ਰਹੀ ਹੈਗੀ, ਕੰਮ ਨਹੀਂ ਕਰਦੀ ਚੱਜ ਦਾ, ਲੈਣ ਨਹੀਂ ਦੇਣ ਨਹੀਂ। ਮੈਂ ਕਿਵੇਂ ਮੱਥਾ ਮਾਰੀ ਕਰੀ ਜਾਵਾਂ? ਮੈਥੋਂ ਨਹੀਂ ਜੂਲਿਆ ਜਾਂਦਾ ਇਹਦੇ ਨਾਲ।
ਲੈ ਕਮਾਲ ਕਰਦੀ ਐ ਕਿ ਮੈਥੋਂ ਨਹੀਂ ਜੂਲਿਆ ਜਾਂਦਾ। ਓਏ ਉੱਥੇ ਤੂੰ ਤਾਂ ਜਾਣਾ ਨਹੀਂ, ਮੂੰਹ ਤਾਂ ਮੈਨੂੰ ਦਿਖਾਉਣਾ ਪਊ ਜਾ ਕੇ।
ਚੁੱਪ ਕਰ ਜਾ, ਕਿਸੇ ਨੇ ਨਹੀਂ ਮੂੰਹ ਦਿਖਾਉਣਾ, ਇਹਨੂੰ ਵਗ ਜਾਣ ਦੇ।
ਨਾ ਮੁੰਡਾ ਤੁਰਦਾ ਮੁੜ ਕੇ, ਉਹ ਕਹਿੰਦਾ ਆਪਾਂ ਤਾਂ ਜਾਂਦੇ ਨਹੀਂ ਬਈ, ਬੇਬੇ ਨਾਲ ਲੜ ਕੇ ਗਈ ਐ।
ਕੋਈ ਨਾ ਫਿਰ ਨਾ ਜਾਣ ਦੇ, ਤੈਨੂੰ ਕਹੀ ਤਾਂ ਨਾ ਜਦੋਂ, ਚੁੱਪ ਕਰ ਜਾ ਬਸ।
ਬੜਾ ਯਾਰ ਕਮਾਲ ਦੀ ਗੱਲ ਹੋਈ ਪਈ ਐ, ਲੈ ਓਏ, ਹੈਂ? ਤੈਨੂੰ ਲੋੜ ਕੀ ਐ? ਜੇ ਤੈਨੂੰ ਨਹੀਂ ਉਹਦੀ ਚਾਹ ਪਸੰਦ, ਤੂੰ ਘੁੱਟ ਆਪਦੀ ਬਣਾ ਕੇ ਪੀ ਲੈ। ਨੁਕਸ ਕਾਹਦੇ ਮਾਰੀ ਕੱਢਦੀ ਐ ਤੂੰ?
ਹਾਂ ਓਏ, ਕੋਈ ਨਹੀਂ, ਕਰ ਦੂੰਗਾ ਪਾਰਟੀ ਯਾਰ, ਫੇਰ ਕੀ ਹੋ ਗਿਆ, ਮੋਟਰਸਾਈਕਲ ਹੀ ਲਿਆ, ਜਹਾਜ਼ ਤਾਂ ਨਹੀਂ ਲਿਆ। ਆਹੋ ਆਹੋ, ਕਰਦਾ ਕੋਈ ਨਾ। ਹਾਂ, ਕੋਈ ਨਾ, ਬਦਲਾ ਲਾਂਗੇ ਸਲੈਂਸਰ, ਐਡੀ ਕਿੱਡੀ ਗੱਲ ਐ।
ਓਏ ਫੇਰ ਕਰੀਂ ਪਾਰਟੀਆਂ ਜਿਹਨੂੰ ਕਰਨੀਆਂ ਨੇ।
ਚੱਲ ਮੈਂ ਫੇਰ ਕਰੂੰ, ਬਾਪੂ ਆ ਗਿਆ ਯਾਰ। ਹਾਂ ਬਾਪੂ, ਕੀ ਹੋ ਗਿਆ?
ਉਹ ਕੁੜੀ ਤੇਰੀ ਸੱਸ ਨੂੰ ਫੋਨ ਲਾਈ ਬੈਠੀ ਆ ਭਾਈ, ਉਹਨੂੰ ਰੋਕ।
ਫੇਰ ਕੀ, ਕਰ ਲੈਣ ਦੇ ਗੱਲ, ਵਧੀਆ ਐ।
ਓਏ ਲੜ ਕੇ ਹਟੀਆਂ, ਤੂੰ ਤਾਂ ਹੁਣ ਆਇਆ ਬਾਹਰੋਂ ਯਾਰ।
ਅੱਛਾ।
ਉਹ ਆ ਕੇ ਉਹਨੂੰ ਲੈ ਜੂ, ਮੁੜ ਕੇ ਫਿਰ ਤੂੰ ਕਹਿ ਦੇਣਾ ਮੈਂ ਤਾਂ ਬਾਪੂ ਲੈਣ ਨਹੀਂ ਜਾਂਦਾ।
ਬਾਪੂ ਮੈਂ ਕੀ ਕਰਾਂ, ਇਹਨਾਂ ਦਾ ਤਾਂ ਰੋਜ਼ ਦਾ ਹੈ। ਮੰਮੀ ਕੁਛ ਨਾ ਕੁਛ ਗੱਲ ਕਰਕੇ ਉਹਨੂੰ ਟੋਕਦੀ ਰਹਿੰਦੀ ਆ, ਉਹ ਫਿਰ ਲੜ ਪੈਂਦੀ ਹੈ।
ਫਿਰ ਤੂੰ ਤੇਰੀ ਮਾਂ ਨੂੰ ਸਮਝਾਇਆ ਕਰ ਭਾਈ।
ਮੈਂ ਕਿਵੇਂ ਸਮਝਾਵਾਂ ਮਾਂ ਨੂੰ, ਮੇਰੀ ਤਾਂ ਮੰਨੀ ਖੜੀ ਆ ਉਹ। ਤੂੰ ਸਮਝਾ ਬਾਪੂ ਮਾਂ ਨੂੰ।
ਮੈਨੂੰ ਤਾਂ 18 ਸਾਲ ਹੋ ਗਏ।
ਮਾੜਾ ਜਾ।
ਓਏ 18 ਸਾਲ ਹੋ, ਕਿਹੜੇ ਦਬਕੇ ਨੇ ਭਾਈ, ਇਹਨੇ ਨਾ ਕਾਹਨੂੰ ਆਪਦੀਆਂ ਮਨਮਰਜ਼ੀਆਂ ਕੀਤੀਆਂ ਨੇ। ਹੁਣ ਉਹ ਤੇਰੀ ਸੱਸ ਨੂੰ ਫੋਨ ਕਰੀ ਜਾਂਦੀ ਆ ਬਹੂ ਆ ਬਿੰਦਕ ਨੂੰ, ਭਾਈ ਤੇਰੀ ਸੱਸ ਆ ਜੂ, ਉਹ ਆ ਕੇ ਲੈ ਜੂ। ਕੀ ਫਾਇਦਾ ਐਵੇਂ ਚਾਰ ਉਹ ਸੁਣਾਊ, ਚਾਰ ਇਹ ਸੁਣਾਊ, ਫੇਰ ਲੜਾਈ ਹੋਊ ਇੱਥੇ।
ਫਿਰ ਬਾਪੂ ਆਪਾਂ ਐਂ ਕਰਦੇ, ਉਹਨੂੰ ਲਾ ਆਉਣ ਦੇ 10 ਦਿਨ, ਨਾਲੇ ਮਾੜਾ ਜਿਹਾ ਇੱਕ ਦੂਜੇ ਦੂਰ ਰਹਿਣਗੀਆਂ, ਕੀ ਪਤਾ ਪਿਆਰ ਹੀ ਬਣ ਜੇ ਇਹਨਾਂ 'ਚ।
ਤੂੰ ਤਾਂ ਕਮਲੀਆਂ ਗੱਲਾਂ ਕਰਦਾ, 10 ਦਿਨ ਤਾਂ ਤਾਂ ਲਾ ਕੇ ਆਵੇ ਜੇ ਉਹ ਆਪਣੀ ਸਲਾਹ ਨਾਲ ਜਾਂਦੀ ਹੋਵੇ, ਜਾਂਦੀ ਤਾਂ ਉਹ ਰੁੱਸ ਕੇ ਐ।
ਉਹ ਮੈਂ ਕੀ ਕਰਾਂ, ਉਹ ਤਾਂ ਮੈਨੂੰ ਚਾਰੇ ਪੈਰ ਚੱਕ ਕੇ ਪੈ ਜਾਂਦੀ ਆ, ਆਖੇ ਤੇਰੀ ਮਾਂ ਐ, ਤੇਰੀ ਮਾਂ ਐ, ਤੇਰੀ ਮਾਂ ਐ। ਉਹ ਤਾਂ ਮੈਨੂੰ ਕਹਿੰਦੇ ਸਾਡੇ ਨੂੰਹਾਂ ਦੇ ਵਿੱਚ ਨਾ ਆ। ਹੁਣ ਮੈਂ ਕੀ ਕਰਾਂ?
ਇਹ ਮਸਲੇ ਦਾ ਹੱਲ ਭਾਈ ਤੂੰ ਹੀ ਕੱਢ ਸਕਦਾ ਹੈ, ਕੋਈ ਪਿੰਡ ਦਾ ਸਰਪੰਚ ਨਹੀਂ ਕੱਢ ਸਕਦਾ ਆ ਕੇ। ਮੈਂ ਤੈਨੂੰ ਦੱਸਾਂ ਗੱਲ, ਇਹਨਾਂ ਨੇ ਤਾਂ ਐ ਕਾਟੋ ਕਲੇਸ਼ ਕਰ ਰੱਖਿਆ, ਇੱਕ ਦੂਜੀ ਦੀਆਂ ਗੁੱਤਨੀਆਂ ਫੜਨ ਤੱਕ ਜਾਂਦੀਆਂ ਨੇ। ਕੱਲ ਨੂੰ ਭਾਈ ਗੱਲ ਵੱਧ ਗਈ, ਫਿਰ ਕੀ ਕਰਾਂਗੇ ਦੱਸ?
ਬਾਪੂ ਕਰੀ ਜਾਂਦੇ ਜਿਵੇਂ ਕਰਦੇ, ਆਪਾਂ ਤਾਂ ਬਾਈ ਦੇਖ ਜਾਇਆ ਨਹੀਂ ਜਾਂਦਾ। ਪਿਛਲੀ ਵਾਰ ਗਿਆ ਸੀ, ਹੱਥ ਜੋੜ ਕੇ ਮਨਾ ਕੇ ਲਿਆਇਆ, ਪੈਰੀਂ ਹੱਥ ਲਾਏ ਨੇ ਉੱਥੇ ਗਏ ਨੂੰ, ਚਾਹ ਪਾਣੀ ਦਾ ਕੀ ਪੁੱਛਣੀ, ਤੜਕੇ ਕੁੱਤੇ ਖਾਣੀ ਕਰਨ ਲੱਗ ਗਏ ਉੱਥੇ ਮੇਰੇ ਨਾਲ।
ਉਹ ਚੱਲ ਭਾਈ।
ਬਸ ਕੱਲਾ ਕੁੱਟਣ ਵਾਲੇ ਨਹੀਂ ਛੱਡਿਆ ਉਹਨਾਂ ਨੇ, ਬਾਕੀ ਸਾਰਾ ਕੁਝ ਕਰਤਾ, ਕੁੱਟਿਆ ਨਹੀਂ ਬਸ ਕੱਲਾ ਮੈਨੂੰ।
ਇਹ ਤਾਂ ਫਿਰ ਮੈਨੂੰ ਹੀ ਚਿੱਟੀ ਦਾੜੀ ਲੈ ਕੇ ਜਾਣਾ ਪਊ ਉੱਥੇ, ਜੇ ਕੁੜੀ ਬਾਗੀ ਸੋਥੋਂ ਤਾਂ ਕੜੀ ਡੋਲਣ ਨੂੰ ਕੁਛ ਨਹੀਂ ਹੁੰਦਾ।
ਬਾਪੂ ਪਤਾ ਕੀ ਹੈ, ਉਹ ਆਪਾਂ ਬੇਬੇ ਨੂੰ ਸਮਝਾਉਣੇ ਆ। ਉਹਦਾ ਹੁਣ ਹੈਗਾ ਜ਼ਬਾਨ ਖੂਨ, ਉਹ ਤਾਂ ਹੁਣ ਚੁੱਪ ਕਰ ਨਹੀਂ ਸਕਦੀ, ਬੇਬੇ ਨੂੰ ਚੁੱਪ ਕਰਾਉਣੇ ਆਪਾਂ।
ਉਹਨੂੰ ਚੁੱਪ ਕਰਾ ਕੇ ਕੀ ਕਰੇਗਾ ਜੇ ਉਹ ਮਾੜਾ ਮੋਟਾ ਬਹੂ ਭਾਈ ਬੇੜਾ ਸੁੰਬਰਦੀ ਐ, ਉੱਥੇ ਜਾ ਕੇ ਐਂ ਖੜਕਾਉਂਦੀ ਐ ਪੈਰ।
ਫਿਰ ਉਹੀ ਤਾਂ ਗੱਲ ਆ, ਖੋਟਾਂ ਸਾਰੀਆਂ ਬੇਬੇ ਚ ਨੇ, ਉਹਨੂੰ ਕੀ ਕਹਾਂ ਮੈਂ?
ਮੈਨੂੰ ਐ ਨਹੀਂ ਸਮਝ ਆਉਂਦੀ ਵੀ ਆਹ ਜਿਹੜੀਆਂ ਗਮਾਂਡ ਦੀਆਂ ਬੁੜੀਆਂ ਨੇ ਓਏ, ਉਹ ਜਮੀ ਨਹੀਂ ਭਿਣਕ ਲੱਗਣ ਦਿੰਦੀਆਂ, ਉਹਨਾਂ ਪਰਾਂ ਘਰ ਬੋਚੀ ਬੈਠੀਆਂ ਨੇ। ਆਪਣੇ ਵਾਲੀ ਨੇ ਤਾਂ ਉਹ ਚੜਾ ਰੱਖਿਆ ਕੰਧਾਂ ਤੇ ਜਲੂਸ ਕੱਢ ਰੱਖਿਆ।
ਗੱਲ ਤਾਂ ਉਹੀ ਹੈ, ਹੁਣ ਦੇਖ ਲਈ, ਆ ਪੁੱਛ ਲੈ ਗਵਾਂਢੀ ਹੁਣ ਆਪਾਂ ਨੂੰ, ਸਾਰਾ ਗੱਲ ਉਹਨਾਂ ਕੋਲੇ ਜਾਂਦੀ ਹੈ।
ਉਹਦਾ ਜਾਂਦੀ ਐ ਹੁਣ।
ਕੋਠਿਆਂ ਚੜ੍ਹ ਚੜ੍ਹ ਦੇਖਦੇ ਆ ਉਹ ਲੜਦੀਆਂ ਨੇ।
ਮੈਂ ਹੁਣ ਕੀ ਕਰਾਂ ਯਾਰ, ਮੇਰੇ ਤਾਂ ਬੱਸੋਂ ਬਾਹਰ ਹੋਇਆ ਪਿਆ ਕੰਮ। ਆ ਤੇਰੇ ਵਾਲੀ ਮਾਂ ਨੂੰ ਉੱਦੇ ਅਕਲ ਆਊ ਜਿੱਦੇ ਅਗਲੇ ਨੇ ਕਹਤਾ ਅਸੀਂ ਤਾਂ ਤੋਰ ਦੇਣੀ ਜਾਂ ਵਗ ਜਾਓ।
ਉਹੀ ਤਾਂ ਗੱਲ, ਮੁੜ ਕੇ ਕੀ ਕਰਾਂਗੇ ਆਪਾਂ? ਦੂਜਾ ਵਿਆਹ ਕਰ ਦਾਂਗੇ ਆਪਾਂ।
ਚੱਲ ਤੂੰ ਐਂ ਕਰ, ਸ਼ੇਰ ਬਣ ਕੇ ਮੇਰੀ ਇੰਨੀ ਕੁ ਤਾਂ ਮੰਨ, ਜਾ ਕੇ ਉਹ ਕੁੜੀ ਨੂੰ ਕੇਰਾਂ ਤਾਂ ਕਹਦੇ ਕੋਈ ਨਹੀਂ ਅਸੀਂ ਬੇਬੇ ਨੂੰ ਆਪੇ ਸਮਝਾ ਲਾਂਗੇ, ਤੂੰ ਕਦੇ ਫੋਨ ਨਾ ਕਰ ਉਧਰ, ਕਹਦੇ ਜਵਾਬ ਦੇ ਦੇ, ਕਹਦੇ ਉਹਨਾਂ ਨੂੰ ਵੀ ਆਵੇ ਨਾ ਕੋਈ।
ਚੱਲ ਦੇਖਦਾ ਮੈਂ ਗੱਲ ਕਰਕੇ ਊਂ, ਜੇ ਹੁਣ ਫਿਰ ਜਾਂਦੀ ਆ ਤਾਂ ਫਿਰ ਵਗ ਜਾਣ, ਆਪੇ ਦੇਖਿਓ ਵੀ ਆਪਦਾ ਫਿਰ ਆਪੀ ਮੰਮੀ ਦੇਖਿਆ ਆਪੀ ਤੁਸੀਂ ਦੇਖੋ।
ਓਏ ਤੂੰ ਤਾਂ ਮੰਨ ਲੈ, ਉਹ ਤਾਂ ਨਹੀਂ ਮੰਨਦੀ, ਤੂੰ ਵੀ ਆਪੀ ਦੇਖਿਓ, ਮੈਂ ਆਪੀ ਇਕੱਲਾ ਕੀ ਦੇਖੂੰਗਾ, ਉਹ ਆ ਕੇ ਲੈ ਜਾਣਗੇ, ਮੁੜ ਕੇ ਦੇਖੀ ਜਾਈਂ ਜਿਹਨੂੰ ਦੇਖਣਾ, ਫਿਰ ਪਿੱਛੇ ਜਾਵਾਂਗੇ। ਹੁਣ ਘਰੀ ਬੋਚ ਲਓ ਗੱਲ, ਫੋਨ ਕਰਕੇ ਆਪਦੀ ਸੱਸ ਨੂੰ ਕਹਿ ਦੇ ਤੂੰ ਵੀ ਭਾਈ ਲੈਣ ਨਾ ਆਇਓ, ਤਾਂ ਮਾੜੀ ਮੋਟੀ ਗੱਲ ਆਪੀ ਟਿਕਾ ਲਾਂਗੇ ਅਸੀਂ। ਹੱਦ ਉਹੀ ਪਿਆ ਜਵਾਕ ਜਿਹੜੀ ਵੀ, ਮੈਂ ਇਕੱਲਾ ਦੱਸ ਕੀ ਕਰਾਂ।
ਮਾਂ, ਮੈਂ ਤੈਨੂੰ ਕੀ ਕਹਾਂ, ਇਹਨਾਂ ਨੇ ਤਾਂ ਮੇਰਾ ਜਿਉਣਾ ਹਰਾਮ ਕਰ ਰੱਖਿਆ। ਉਦੋਂ ਆਪਣੇ ਪੈਰੀ ਹੱਥ ਲਾ ਕੇ ਲੈ ਕੇ ਗਏ ਸੀ ਵੀ ਹੁਣ ਨੀ ਕੁਛ ਕਹਿੰਦੇ, ਹੁਣ ਨੀ ਕੁਛ ਕਹਿੰਦੇ, ਆ ਫੇਰ ਉਹੀ ਕੰਜਰਖਾਨਾ ਸ਼ੁਰੂ ਹੋ ਗਿਆ। ਮਾੜੀ ਮਾੜੀ ਗੱਲ ਪਿੱਛੇ ਰੋਕਦੀ ਆ ਮਾਂ, ਆਖੇ ਕਹੂਗੀ ਕਦੇ ਨੂਣ ਵੱਧ ਪਾਤਾ, ਕਦੇ ਮਿੱਠਾ ਵੱਧ ਪਾਤਾ, ਮੈਨੂੰ ਤਾਂ ਸਮਝ ਨਹੀਂ ਆਉਂਦੀ। ਮੈਂ ਕਿਹਾ ਚੱਲ ਤੂੰ ਪਾ ਕੇ ਦੇ ਦੇ, ਮੈਂ ਓਨਾ ਪਾ ਲੂੰਗੀ, ਐ ਵੀ ਨੀ ਮਾਣ। ਮੈਂ ਕਿਹਾ ਮੈਂ ਨੀ ਕਰਦੀ ਕੰਮ, ਚੱਲ ਤੂੰ ਕਰ ਲੈ, ਐ ਵੀ ਨੀ ਮਾਣ। ਡੰਗਰਾਂ ਨੂੰ ਖਵਾਨੀ ਤੂੰ ਫਲਾਨਾ ਕਰ ਧਿਗੜਾ ਕਰਦੀ ਆ, ਮੈਨੂੰ ਤਾਂ ਸਮਝ ਨਹੀਂ ਆਉਂਦਾ। ਮੈਂ ਮੇਰਾ ਜਿਉਣਾ ਹਰਾਮ ਕਰ ਰੱਖਿਆ, ਮੈਂ ਜ਼ਹਿਰ ਖਾ ਦੂੰਗੀ। ਮਾਂ, ਗੁੱਸਾ ਨਾ ਕਰਾਂ ਤਾਂ ਹੋਰ ਕੀ ਕਰਾਂ, ਮੈਨੂੰ ਤੂੰ ਦੱਸ ਦੇ। ਮਾਂ, ਜਾਂ ਤਾਂ ਤੂੰ ਆ ਜਾ ਇੱਥੇ, ਨਹੀਂ ਵੀਰੇ ਨੂੰ ਭੇਜ ਦੇ, ਨਹੀਂ ਮੈਂ ਤੜਕੇ ਬੈਗ ਚੱਕ ਕੇ ਮੈਂ ਆਉਣੀ ਆ। ਉਹ ਕੁਛ ਨਹੀਂ ਸੁਣਦਾ ਤੁਹਾਡਾ ਜਵਾਈ, ਉਹ ਫਿਰਦਾ ਧੱਕੇ ਖਾਂਦਾ ਬਾਹਰ। ਜੇ ਉਹ ਕਿਸੇ ਜੋਗਰਾ ਹੋਵੇ ਫਿਰ ਗੱਲਾਂ ਹੀ ਕਾਹਦੀਆਂ।
ਓਏ ਕੀ ਹੋ ਗਿਆ?
ਚੰਗਾ ਮਾਂ, ਮੈਂ ਆਉਣੀ ਆ। ਆਹੋ।
ਓਏ ਕਿੱਥੇ ਜਾਂਦੀ ਆ ਤੂੰ? ਉਹ ਕੀ ਗੱਲ ਹੋ ਗਈ ਮੈਨੂੰ ਤਾਂ ਦੱਸ ਦਿਆ ਕਰੋ ਕੀ ਗੱਲ ਆ, ਮਾਂ ਨੂੰ ਫੋਨ ਚੱਕ ਦਿਆ ਕਰੋ ਉਹਦੀ ਮਾੜੀ ਜਿਹੀ ਗੱਲ ਹੁੰਦੀ ਆ ਜਦੋਂ।
ਦੱਸ ਕੇ ਤਾਂ ਆਈ ਸੀ ਬਾਪੂ ਹੋਰਿਆਂ ਨੂੰ ਬਾਹਰ ਵੀ ਮੈਂ ਮੇਰੀ ਮਾਂ ਕੋਲੇ ਜਾਨੀ ਆ ਸਵੇਰੇ।
ਮੈਂ ਮੈਨੂੰ ਕਿਹਾ ਦੱਸਣ ਨੂੰ। ਤੇ ਮਾਂ ਕੋਲ ਹੀ ਕਰਨਾ ਜਾ ਕੇ ਤੂੰ, ਹੁਣ ਤਾਂ ਤੈਨੂੰ ਲੈ ਕੇ ਆਇਆ ਮਸਾਂ, ਤੀਜੇ ਦਿਨ ਬੈਗ ਚੱਕ ਲਿਆ ਕਰੋ।
ਆਦੀ ਮਾਂ ਨੂੰ ਪੁੱਛ ਜਾ ਕੇ, ਜਿਹੜੀ ਡਰਾਮੇ ਕਰਦੀ ਆ ਬੇਮਤਲਬ ਦੇ।
ਓਏ ਉਹਨੇ ਕੀ ਕਹਿਤਾ ਤੈਨੂੰ? ਮੈਨੂੰ ਸਾਰੀ ਗੱਲ
ਕਹਿੰਦੀ ਕੀ ਨਹੀਂ ਉਹ, ਸੌ ਸੌ ਕੁਛ ਕਹਿੰਦੀ ਐ। ਉਹ ਤਾਂ ਚੁੱਪ ਕਰਕੇ ਬਹਿੰਦੀ ਹੋਈ ਨਹੀਂ, ਪਤਾ ਨਹੀਂ ਕਿਹੇ ਦੇ ਕੀ ਖਾਂਦੀ ਐ ਕੀ ਨਾ।
ਮੈਨੂੰ ਗੱਲ ਤਾਂ ਦੱਸ ਦੇ।
ਅੱਜ ਮੈਂ ਚਾਹ ਬਣਾਈ ਸੀ, ਤੂੰ ਚਾਹ ਪੀਤੀ ਐ ਨਾ, ਕਿੰਨਾ ਕੁ ਮਿੱਠਾ ਸੀ ਉਹ ਚ?
ਮਿੱਠਾ ਤਾਂ ਠੀਕ ਸੀਗਾ।
ਫੇਰ ਮੇਰੇ ਪੈਰਾਂ 'ਚ ਗਲਾਸ ਮਾਰਿਆ, ਕਹਿੰਦੀ ਅੱਜ ਮਿੱਠਾ ਪਿਆ ਹੋਇਆ, ਬੁੱਲ 'ਚ ਵੀ ਆਉਂਦੇ ਨੇ ਮੇਰੇ।
ਓਏ ਉਹ ਤੈਨੂੰ ਪਤਾ ਪੁਰਾਣੇ ਬੁੜੇ ਨੂੰ ਵੀ ਆਦਤ ਹੀ ਹੁੰਦੀ ਐ।
ਪਰ ਭਾਈ ਮੇਰੇ ਤੋਂ ਨਹੀਂ ਸੁਣੀ ਜਾਂਦੀ। ਮੇਰੀ ਮਾਂ ਨੇ ਵੀ ਦੋ ਬਹੂਆਂ ਸਾਂਭ ਰੱਖੀਆਂ, ਉਹਨੇ ਤਾਂ ਕਦੇ ਇਹ ਜਿਹੇ ਪਖੰਡ ਨਹੀਂ ਕੀਤੇ।
ਓਏ ਕੋਈ ਨਹੀਂ, ਆਪਾਂ ਸਮਝਾ ਦਾਂਗੇ, ਤੂੰ ਐ ਨਾ ਕਰ, ਆਪਾਂ ਸਮਝਾ ਦਾਂਗੇ।
ਇਸ ਤੋਂ ਬਾਅਦ ਕਦੋਂ ਸਮਝਾਉਂਗੇ?
ਉਹ ਹੁਣੀ ਕਹਿ ਦਿੰਦਾ।
ਤੁਸੀਂ ਕਦੇ ਮੇਰੀ ਗੱਲ ਨਹੀਂ ਸਮਝਦੇ ਹੈਗੇ, ਹਮੇਸ਼ਾ ਆਪਦੀ ਮਾਂ ਦਾ ਪੱਖ ਲੈਂਦੇ ਹੋ।
ਓਏ ਹੁਣ ਕਹਿ ਦਿੰਦਾ ਯਾਰ, ਮੈਂ ਕਦੋਂ ਕਰੀ ਜਾਂਦੀ ਆ ਯਾਰ?
ਕਦੋਂ ਕਹੋਗੇ?
ਤੂੰ ਤੀਜੇ ਦਿਨ ਵਗ ਜਾਂਦੀ ਆ ਪੇਕੇ ਆਪਦੇ, ਕੀ ਚੰਗੀ ਗੱਲ ਹੈ ਕੋਈ ਇਹ?
ਅੱਛਾ, ਜਿਹੜਾ ਲੋਕ ਕੰਧਾਂ ਤੇ ਖੜ ਕੇ ਤਮਾਸ਼ਾ ਦੇਖਦੇ ਨੇ ਉਹ ਚੰਗਾ ਗਾ? ਤੇਰੀ ਮਾਂ ਨੂੰ ਨਾ ਸਮਝਾਈ।
ਅੱਛਾ, ਜੇ ਹੁਣ ਤੂੰ ਪੇਕੇ ਜਾਏਂਗੀ ਉੱਥੇ ਨਹੀਂ ਖੜ ਕੇ ਦੇਖਣਗੇ ਵੀ ਇਹਨੇ ਕੁੜੀ ਤੀਜੇ ਦਿਨ ਘਰੇ ਆ ਜਾਂਦੀ ਆ?
ਘੱਟੋ ਘੱਟ ਉੱਥੇ 2 ਦਿਨ ਸੁੱਖ ਦੇ ਤਾਂ ਕੱਟੂੰਗੀ, ਇੱਥੇ ਤੇਰੀ ਮਾਂ ਦੀ ਕਿਚ ਕਿਚ ਨਾਲੋਂ।
ਓਏ ਇੱਥੇ ਤੈਨੂੰ ਕੌਣ ਦੁੱਖ ਦੇਈ ਜਾਂਦਾ ਹੈ?
ਤੇਰੀ ਮਾਂ।
ਓਏ ਕੋਈ ਨਹੀਂ, ਮਾਂ ਨੂੰ ਕਹਿ ਦਾਂਗੇ, ਤੂੰ ਮਾੜਾ ਜਿਹਾ ਕੋਈ ਨਾ ਠੰਡੇ ਮਤੇ ਨਾ ਸੋਚ।
ਠੰਡਾ ਮਤਾ ਤਾਂ ਹੈ ਨਹੀਂ ਮੇਰਾ, ਜਿੱਦੇ ਦੀ ਵਿਆਹ ਕੇ ਆਈ ਆ ਮੈਂ ਤਾਂ ਕਮਲੀ ਬਣਾ ਰੱਖੀ ਆ।
ਠੰਡਾ ਮਤਾ ਹੋ ਜੂ ਫਿਰ ਤੇਰਾ।
ਐ ਜੀ ਕੀ ਡਰਾਉਂਦੇ ਹੋ ਮੈਨੂੰ? ਮੇਰੇ ਭਰਾ ਵੀ ਸੱਦ ਲੂੰ ਦੋਨੋਂ, ਫਿਰ ਤੁਸੀਂ ਖੂੰਜੇ 'ਚ ਵੜਦੇ ਹੁੰਦੇ ਹੋ।
ਉਹ ਚਾ ਉਹਨਾਂ ਨੂੰ ਕਾਹਨੂੰ ਸੱਦਣਾ, ਵਿਚਾਰੇ ਕੰਮ ਕਾਰ ਵਾਲੇ ਬੰਦੇ ਨੇ, ਕੰਮ ਕਰ ਲੈਣ ਤੇ ਉਹਨਾਂ ਨੂੰ ਕੀ ਕਰਾਉਣਾ
ਆ ਮੈਨੂੰ ਨਾ ਧਮਕਾਈ ਫਿਰ, ਆਪਦੀ ਮਾਂ ਮੂਹਰੇ ਕਰੀਏ ਧਮਕੀਆਂ ਹੀ ਆ।
ਤੁਮ ਕੌਣ ਨੂੰ ਮੈਂ ਕਿਤੇ ਗੋਲੀ ਮਾਰੀ ਯਾਰ, ਫਿਰ ਉਹੀ ਗੱਲਾਂ ਫੇਰ। ਕੋਈ ਨਾ, ਤੂੰ ਐਂ ਕਰ, ਤੂੰ ਠੰਡੇ ਮਤੇ ਨਾ ਸੋਚ, ਕੋਈ ਨਾ, ਤੂੰ ਇੱਥੇ ਬੈਠ, ਤੈਨੂੰ ਪਾਣੀ ਲੈ ਕੇ ਦੇਵਾਂ, ਪੀਏਂਗੀ ਪਾਣੀ?
ਨਹੀਂ ਪੀਣਾ, ਉਹਦੀ ਮਾਂ ਨੂੰ ਪਿਆ ਸ਼ਰਬਤੇ।
ਓਏ ਯਾਰ ਐਂ ਕਦੋਂ ਕਰੀ ਉਹਨੇ, ਮੇਰੀ ਗੱਲ ਸੁਣ, ਹੁਣ ਜਾਂਦੀ ਤਾਂ ਨਹੀਂ?
ਪਤਾ ਨਹੀਂ ਮੈਨੂੰ ਤਾਂ, ਮੇਰੀ ਮਾਂ ਆ ਸਕਦੀ ਹੈ।
ਓਏ ਮਾਂ ਨੂੰ ਮੈਂ ਫੋਨ ਕਰ ਦਿੰਦਾ ਯਾਰ ਐਂ।
ਨਹੀਂ।
ਤੀਜੇ ਦਿਨ ਨਾ ਬੁਲਾਇਆ ਕਰ।
ਆਪਦਾ ਕੰਮ ਕਰ ਮਤਲਬ ਰੱਖ।
ਲੈ ਉਧਰੋਂ ਮਾਂ ਇਹ ਜਿਹੀ, ਉਧਰੋਂ ਇਹ ਜਿਹੀ ਆ, ਮਾਰਾ ਦੋਨੇ ਵਿਚਾਰੇ ਫਸ ਗਏ। ਕਿਹਦੇ ਕੰਨੀ ਹੋਵਾਂ ਹੁਣ ਮੈਂ? ਕਿਸੇ ਦਾ ਨਹੀਂ ਪੱਖ ਲੈ ਸਕਦਾ ਮੈਂ ਤਾਂ।
ਉਹ ਆਹੋ Kaka, ਕਿਵੇਂ ਆ?
ਉਹ ਠੀਕ ਆ ਬਸ, ਤੂੰ ਦੱਸ।
ਵਧੀਆ। ਕਿਵੇਂ ਤੁਹਾਡੇ ਘਰੇ ਰੋਜ਼ ਹੀ ਕਾਟੋ ਕਲੇਸ਼ ਜਿਹਾ ਹੋਇਆ ਰਹਿੰਦਾ, ਕੀ ਹੋ ਗਿਆ ਓਏ?
ਉਹ ਕੀ ਕਰਾਂ ਭਰਾਵਾ, ਮੈਂ ਤਾਂ ਕਸੂਤਾ ਫਸ ਰਿਹਾ ਹੈ। ਆ ਤੇਰੇ ਲਈ ਭਰਜਾਈ ਨੂੰਹ ਨਾਲ ਨਹੀਂ ਕੱਟਦੀ, ਉਹ ਹੁਣ ਰੁੱਸ ਕੇ ਬਾਗੀ ਭਈ, ਅਗਲੇ ਲੈ ਗਏ।
ਨੂੰਹ ਨਾਲ ਨਹੀਂ ਕੱਟਦੀ? ਉਹ ਕੀ ਗੱਲ ਹੋ ਗਈ? ਇਹਨਾਂ ਦਾ ਬੁੜੀਆਂ ਦਾ ਐ ਨਹੀਂ ਪਤਾ ਸੂਟ ਪਿੱਛੇ ਲੜ ਪਈਆਂ ਹੋਣ ਹੈ। ਉਹ ਕਿਤੇ ਐ ਤਾਂ ਨਹੀਂ ਭਾਈ ਵਿਆਹ ਦੇ ਵਿੱਚ ਸੂਟ ਸਾਟ ਮਾੜੇ ਦੇਤੇ ਹੋਣ?
ਓਏ ਸੂਟਾਂ ਦਾ ਤਾਂ ਰੌਲਾ ਹੀ ਨਹੀਂ।
ਹਾਂ।
ਨਾ ਦੇਣ ਲੈਣ ਦਾ ਰੌਲਾ ਹੈ, ਰੌਲਾ ਤਾਂ ਕੰਮ ਦਾ ਯਾਰ ਹੈ, ਹੋਰ ਕਾਹਦਾ ਰੌਲਾ ਹੈ?
ਕੰਮ ਦਾ ਰੌਲਾ ਹੈ? ਦੋ ਜਣੀਆਂ ਹੈਗੀਆਂ, ਰਲ ਮਿਲ ਕੇ ਕਰ ਲਿਆ ਕਰਨ।
ਓਏ ਇਹਨੂੰ ਤਾਂ ਲੋੜ ਹੀ ਨਹੀਂ ਕਰਨ ਦੀ, ਕੰਮ ਤਾਂ ਉਹੀ ਹੁੰਜਾ ਫੇਰਦੀ ਹੜੰਬੇ ਵਰਗੀ ਹੈ, ਸੌਰੀ ਕੰਮ ਤਾਂ ਸਾਰਾ ਜਾਣਦੀ ਐ। ਗੱਲ ਕਰ, ਵਿੱਚ ਜਿਹੜੀ ਟੰਗ ਡਿੱਕਾ ਡਾਉਣਾ ਉਹ ਕੌਣ ਅਡਾਊ?
ਉਹ ਯਾਰ ਫਿਰ ਜਿਹੜੇ ਬੰਦੇ ਨੇ ਕੰਮ ਕਰਿਆ ਹੋਵੇ ਨਾ ਕਾਕੇ, ਉਹਨੂੰ ਉਹ ਤੋਂ ਕਹੀ ਹੀ ਜਾਂਦਾ। ਜੇ ਕੰਮ ਹੇਠ ਉੱਤੇ ਕਰਦੀ ਹੈ ਨਾ, ਉਹਨੂੰ ਕਹੇ ਭਾਈ ਸਮਾਰ ਕੇ ਕੰਮ ਕਰ। ਉਹ charno ਐ ਟੋਕ ਦਿੰਦੀ ਹੂ, ਬਸ ਇੰਨੇ ਜੀ ਕਲੇਸ਼ ਹੋ ਜਾਂਦਾ ਹੂ।
ਤੂੰ ਮੇਰੀ ਗੱਲ ਸੁਣ, ਤੈਂ ਵੀ ਕੰਮ ਕਰਿਆ, ਮੈਂ ਵੀ ਕੰਮ ਕਰਿਆ ਹੈ, ਨਰਮੇ ਗੁੱਡੇ ਨੇ, ਕਣਕਾਂ ਵੱਢੀਆਂ ਨੱਥੀ, ਹੜੰਬਿਆਂ ਤੇ ਰੁੱਗ ਲਾਏ ਨੇ, ਤੂੜੀਆਂ ਢੋਈਆਂ ਨੇ। ਜੇ ਕੱਲ ਨੂੰ ਆਪਾਂ ਐਂ ਕਹਾਂਗੇ ਵੀ ਆਪਣੇ ਜਵਾਕ ਵੀ ਉਹੀ ਕੁਛ ਕਰਨ, ਕਰ ਲੈਣਗੇ?
ਓਏ ਨਹੀਂ ਕਰਦੇ ਐ ਤਾਂ ਹੁਣ ਆਪਾਂ ਕੰਮ ਕਰੀ ਜਾਂਦੇ ਰਹਿਣੇ, ਆਪਣਾ ਬਾਪੂ ਟੋਕਦਾ ਨਹੀਂ ਆਪਾਂ ਨੂੰ ਯਾਰ।
ਉਹ ਟੋਕਦਾ ਤਾਂ ਹੈਗਾ, ਜ਼ਮਾਨੇ ਦੇ ਨਾਲ ਬਈ ਬਦਲਣਾ ਪੈਂਦਾ। ਅੱਜ ਕੱਲ੍ਹ ਵਾਲੀਆਂ ਕੁੜੀਆਂ ਸਾਫ਼ ਸਫਾਈ ਦਾ ਕੰਮ ਜ਼ਰੂਰ ਕਰਦੀਆਂ ਨੇ, ਪਰ ਐ ਨਹੀਂ ਹੈਗਾ ਉਹ ਵੀ ਮੁੜਕਾ ਆਜੂ।
ਉਹ ਚੱਲ ਫਿਰ ਮਾੜਾ ਮੋਟਾ ਭਾਈ ਬਹੂ ਨੂੰ ਵੀ ਸੋਚਣਾ ਚਾਹੀਦਾ, ਭਰਜਾਈ ਨੂੰ ਵੀ ਸੋਚਣਾ ਚਾਹੀਦਾ। ਉਹ ਕਾਮਲੀਆਂ ਨੇ, ਦੋ ਤਾਂ ਹੈਗੀਆਂ ਨੇ, ਉਹਨਾਂ ਦੀ ਘਰ-ਬਾਰ ਆ, ਜੇ ਕਰ ਲੈਣੀਆਂ ਤਾਂ ਨਹੀਂ, ਜੇ ਨਾ ਕਰ ਲੈਣੀਆਂ ਤਾਂ ਨਹੀਂ ਹੈ। ਭੈਣ ਨੂੰ ਮਾੜਾ ਜਿਹਾ ਸੋਚਣਾ ਚਾਹੀਦਾ, ਚਲੋ ਉਹ ਸੋਚ ਲਏ ਹੁਣ।
ਕਾਹਨੂੰ ਸੋਚਦੀ ਆ ਬਾਈ, ਇਹ ਤਾਂ ਤੈਨੂੰ ਪਤਾ ਹੈ ਸਿੱਟਦੀ ਨਹੀਂ। ਇਹ ਤਾਂ ਕਹਿੰਦੀ ਮੈਂ ਤਾਂ ਨੂੰਹ ਤੇ ਰੋਬ ਐਂ ਰੱਖੂੰ ਸਰਦਾਰ ਜੀ, ਮੈਂ ਨਹੀਂ ਕਹਿੰਦੀ ਨੀਵੀਂ ਹੁੰਦੀ ਇਹਦੇ ਮੂਹਰੇ। ਬਾਈ ਫਿਰ ਹੁਣ ਰੋਜ਼ ਤਾਂ ਤੈਨੂੰ ਪਤਾ ਜਵਾਕ ਝੱਲਦੇ ਨਹੀਂ।
ਇਹ ਤਾਂ ਫਿਰ ਮਤਲਬ ਥਾਣੇਦਾਰਨੀ ਬਣੀ ਹੋਈ ਆ ਉਹ।
ਓਏ ਹੋਰ ਕਾਹਨੂੰ ਪੁੱਛਦਾ ਯਾਰ, ਰੋਜ਼ ਗਵਾਂਢੀ ਕੰਧਾਂ ਤੇ ਚੜ੍ਹ ਚੜ੍ਹ ਦੇਖਦੇ ਨੇ, ਐਵੇਂ ਹੀ ਜਲੂਸ ਕੱਢ ਰੱਖਿਆ ਬਿਨਾਂ ਗੱਲ ਤੋਂ।
ਮੈਨੂੰ ਤਾਂ ਐਂ ਲੱਗਦਾ ਕਿ ਉਹਨੂੰ ਐਂ ਲੱਗਿਆ ਵੀ ਜਿਵੇਂ ਮੈਂ ਕਾਕੇ ਨੂੰ ਦਬਾ ਕੇ ਰੱਖਿਆ ਵੀ ਇਹਨੂੰ ਵੀ ਦਬਾ ਕੇ ਰੱਖ ਲੂੰ, ਕੀ ਐਂ ਨਾ ਹੋਵੇ ਗੱਲ।
ਲੈ, ਤੂੰ ਤਾਂ ਚਿਹੜਾਂ ਕਰਦਾ ਬਾਈ, ਮਸਕਰੀਆਂ ਕਰਦਾ ਹੈ। ਤੇਰੇ ਤਾਂ ਆਈ ਨਹੀਂ ਨਾ ਨੂੰਹ, ਜਦੋਂ ਆ ਗਈ ਉਦੋਂ ਦੇਖਾਂਗੇ ਵੀ ਤੇਰੇ ਵਾਲੀ ਕਿੰਨਾ ਕੁ ਕੱਟੂਗੀ।
ਉਹ ਚੱਲ ਕੋਈ ਨਾ, ਜਦੋਂ ਮੇਰੇ ਆਊਗੀ ਨੂੰਹ ਉਦੋਂ ਵੀ ਦੇਖ ਲਾਂਗੇ। ਪਰ ਊਂ ਗੱਲ ਭਈ ਭਰਜਾਈ ਦੀ ਗਲਤ ਹੈ ਇਹ ਜਮਾਂ। ਦੇਖ, ਬਗਾਨੀ ਧੀ ਆ, ਬਗਾਨੀ ਧੀ ਨੂੰ ਜੇ ਧੀ ਸਮਝ ਕੇ ਚੱਲੂ ਫੇਰ ਘਰ ਬਸੂਗਾ, ਨਹੀਂ ਬਸਦਾ ਨਹੀਂ ਕਾਕਾ, ਲਿਖ ਕੇ ਲੈ ਲਾ ਮੈਥੋਂ।
ਉਹ ਤੂੰ ਐਂ ਕਰੀਂ ਕਰਮਿਆ, ਆਪਣੇ ਵਾਲੀ ਤਾਈ ਨੂੰ, ਤੇਰੇ ਵਾਲੀ ਮਾਂ ਨੂੰ, ਉਹਨੂੰ ਭੇਜੀਂ ਵੀਰ ਬਣ ਕੇ ਸਾਡੇ ਘਰੇ ਯਾਰ।
ਉਹ ਰਹਿਣ ਦੇ, ਉਹ ਤੋਂ ਕੀ ਕਰਾਉਣਾ ਹੈ? ਉਹਦਾ ਦੋ ਗੱਲਾਂ ਹੋਰ ਕਹਿ ਕੇ ਉਹ ਚਰਨੋਂ ਨੂੰ ਹੋਰ ਉਹ ਕਰਿਆ, ਉਹ ਅੱਗ ਦੇ ਫੂਸ ਪਾਇਆ ਉਹ ਤਾਂ।
ਉਹ ਨਹੀਂ, ਸਿਆਣੀ ਐ, ਮਾੜਾ ਮੋਟਾ ਸਮਝਾ ਜੂ, ਫਰਕ ਪੈ ਜੂ ਇਹਨੇ ਨਾਲ ਯਾਰ।
ਉਹ ਸਿਆਣੀ ਨੂੰ ਉਹ ਪੁੱਛਾਂ ਦਿੰਦੀ ਆ ਯਾਰ, ਉਹਦਾ ਸਿਰੇ ਦੀ ਡੰਗਰ ਆ ਗਈ, ਤੂੰ ਰਹਿਣ ਦੇ, ਮੈਂ ਨਹੀਂ ਭੇਜਦਾ ਮੇਰੀ ਮਾਂ ਨੂੰ।
ਕਮਾਲ ਕਰੀ ਨਾ, ਊਂ ਵੀ ਆਈ ਜਾਂਦੀ ਆ ਸਾਡੇ ਘਰੇ, ਮੈਂ ਕਿਹਾਉਂਗਾ ਵੀ ਤਾਈ ਸਾਡੇ ਘਰੇ ਗੇੜਾ ਮਾਰ ਕੇ ਆਈਂ।
ਚੱਲ ਮੈਂ ਤਾਂ ਭੇਜ ਦੂੰ, ਮੈਨੂੰ ਤਾਂ ਕੀ ਆ, ਫੇਰ ਨਾ ਕੱਲ੍ਹ ਨੂੰ ਅੱਖਾਂ 'ਚ ਘਸੁੰਨ ਦੇ ਦੇ ਰੋਏਗਾ ਫਿਰ, ਜਦੋਂ ਕੱਲ੍ਹ ਨੂੰ ਅਗਲੀ ਹੋਰ ਚਾਰ ਉਂਗਲਾਂ ਲਾਈ ਉਹਨੂੰ।
ਨਾ ਹੈ ਓਏ, ਮੈਨੂੰ ਤਾਂ ਤੂੰ ਚਿਹੜਾਂ ਕਰੀ ਜਾਂਦਾ ਕਿ ਤੁਹਾਡੇ ਘਰੇ ਤਮਾਸ਼ੇ ਹੁੰਦੇ ਨੇ ਫਲਾਨਾ। ਮੈਂ ਸੁਣਿਆ ਪਰਸੋਂ ਤੈਨੂੰ ਛੱਡ ਕੇ ਗਏ ਨੇ ਵਿਆਹ।
ਚੱਲ ਕੋਈ ਨਾ ਫਿਰ, ਹੁਣ ਵਿਆਹ ਵਾਲੇ ਹੁਣ ਯਾਰ ਖਾਧੀ ਪੀਤੀ ਜਾਂਦੇ ਆ, ਫਿਰ ਛੱਡ ਕੇ ਜਾਣਗੇ ਹੁਣ।
ਨਾ ਢਿੱਡ ਤਾਂ ਆਪਦਾ ਹੈ, ਹੈਂ, ਜੇ ਦਾਰੂ ਬਗਾਨੀ ਸੀ।
ਮੇਰਾ ਸਾਲਾ ਹੈ ਵੱਡਾ, ਕੀ ਕਰੀਏ, ਭਰਦਾ ਨਹੀਂ।
ਹਾਂ, ਮੈਨੂੰ ਤਾਂ ਐਂ ਵੀ ਦੱਸਿਆ ਬਿੰਦੀ ਨੇ, ਕਹਿੰਦਾ ਜਾਂਦਾ ਹੋਇਆ ਨਾਲੇ ਤਾਂ ਬੋਤਲ ਲੱਕ 'ਚ ਟੰਗੀ ਹੋਈ, ਕਹਿੰਦਾ ਉਹ ਕਹਿੰਦੇ ਕਿ ਬੋਤਲ ਤੇ ਧਰ ਦੇ, ਕਹਿੰਦਾ ਨਾ, ਜੇ ਮੈਨੂੰ ਛੱਡ ਕੇ ਆਉਂਗੇ ਬੋਤਲ ਤਾਂ ਨਾਲ ਜਾਊ।
ਲੈ ਫਿਰ ਹੁਣ ਯਾਰ, ਹੁਣ ਘਰੇ ਜਾ ਕੇ ਵੀ ਤਾਂ ਪੈਗ ਲਾਉਣਾ, ਘਰੇ ਕਿਹੜਾ ਮੇਰੇ ਠੇਕਾ ਖੁੱਲ੍ਹਿਆ ਹੈ? ਮੈਂ ਰਾਤ ਨੂੰ ਜੇ ਮੈਨੂੰ ਲੋੜ ਪੈ ਗਈ ਦਾਰੂ ਦੀ, ਮੈਂ ਕਿੱਥੋਂ ਲੈ ਕੇ ਆਉਂਦਾ? ਉਹ ਇਹ ਤਾਂ ਉਹਨੇ ਗਲਤ ਦੱਸਤਾ ਤੈਨੂੰ, ਹੈਂ? ਮੈਂ ਤਾਂ ਅੱਧਾ ਕਿਲੋ ਮੀਟ ਵੀ ਚੱਕ ਲਿਆ ਸੀ ਭੈਣ ਦਾ ਉਹਨਾਂ ਦਾ। ਹੋਰ ਮੈਂ ਮੀਟ ਨਾਲ ਲਾਊਂ ਘਰੇ ਜਾ ਕੇ।
ਵਧੀਆ ਰਹਿ ਗਿਆ ਨਾ, ਦੋ ਤਿੰਨ ਦਿਨ ਵਧੀਆ ਟੱਪੇ ਹੋਣਗੇ।
ਕਿਹੜੇ ਦੋ ਤਿੰਨ ਦਿਨ, ਜਵਾਕ ਜੇ ਨੂੰ ਪਹਿਲੇ ਹੀ ਮੈਂ ਉਹਦਾ ਲੱਡੂਆਂ ਦਾ ਭਰ ਕੇ ਲਿਫਾਫਾ ਭੇਜਤਾ ਜੀ, ਮੈਂ ਤੁਸੀਂ ਤਾਂ ਖਾਓ ਲੱਡੂ, ਮੈਂ ਨਾ ਮੀਟ ਲਿਆਇਆ, ਨਾਲੇ ਨਾਲ ਲਿਆਂਦੀ ਭਰਾਵਾ ਬੋਤਲ, ਉਹਦੇ ਚ ਮੈਨੂੰ ਲੱਗਦਾ ਹੋਊਗਾ ਵਧੀਆ ਕਾ। ਵਧੀਆ ਸੀ, ਭਰੀ ਹੋਈ ਨਹੀਂ ਸੀ।
ਨਾ ਬੋਤਲ ਤਾਂ ਕਹਿੰਦੇ ਭਰੀ ਹੋਈ ਸੀ, ਡਾਟਾ ਲੀਕ ਸੀ ਤੋਂ ਡਿੱਗਿਆ ਕਰੇ, ਕਹਿੰਦੇ ਉਹ ਦੱਬੀ ਜਾਇਆ ਕਰੇ, ਪਿਚਕਾਰੀ ਵੱਜ ਜਾਇਆ ਕਰੇ।
ਫਿਰ ਮੈਂ ਵੀ ਆਖਿਆ, ਮੈਂ ਕਿਹਾ ਮੇਰੇ ਸਾਲੇ ਦਾ ਮੇਰਾ ਕਿਤੇ ਵਿੱਚ ਪਿਸ਼ਾਬ ਨਿਕਲ ਗਿਆ, ਫਿਰ ਉਹ ਦਾਰੂ ਡੁੱਲ੍ਹੀ ਹੋਊ ਬਾਈ।
ਤੈਨੂੰ ਮੈਂ ਹੋਰ ਗੱਲ ਦੱਸਾਂ?
ਹਾਂ।
ਜਦੋਂ ਚਿਹੜ ਕਰਨੀ ਹੋਵੇ ਨਾ, ਪਹਿਲਾਂ ਆਪਦੇ ਆਪ ਨੂੰ ਸਾਫ਼ ਸੁਥਰਾ ਰੱਖਣਾ ਚਾਹੀਦਾ।
ਓਏ ਚੱਲ ਚੰਗਾ ਹੁਣ ਫਿਰ, ਗਲ ਪੈ ਜਾ ਹੁਣ ਮੇਰੇ।
ਹਾਂ, ਗਲ ਪੈ ਜਾ।
ਐਵੇਂ ਹੀ ਤੂੰ ਚੰਗਾ ਯਾਰ।
ਸਾਡੇ ਵਾਲੀ ਕਹਾਣੀ ਤਾਂ ਲੋਟ ਆ ਜੂ।
ਓਏ ਆ ਜੂਗੀ, ਆ ਜੂਗੀ, ਕਹਾਣੀਆਂ ਸਾਰੀਆਂ ਲੋਟ ਆ ਜਾਣਗੀਆਂ। ਮੈਂ ਭੇਜ ਦਾਂ ਮੇਰੀ ਬੇਬੇ ਨੂੰ, ਉਹਨੂੰ ਸਮਝਾ ਦੂੰਗਾ, ਮੈਂ ਕਰੂ ਬੇਬੇ ਭਰਜਾਈ ਨੂੰ ਸਮਝਾ ਕੇ ਆਈਂ, ਉਹ ਸਮਝਾ ਆਊਗੀ, ਤੂੰ ਕਿਸੇ ਗੱਲ ਦਾ ਫਿਕਰ ਨਾ ਕਰ। ਤੂੰ ਮਾੜਾ ਜਿਹਾ ਰੋਹਬ ਰੱਖਿਆ ਕਰ ਯਾਰ।
ਓਏ ਹੁਣ ਮੈਂ ਪਤਾ ਕੀ ਕਾਹਦਾ ਕਲੇਸ਼ ਹੈ ਹੁਣ?
ਹਾਂ।
3 ਦਿਨ ਹੋ ਗਏ ਮੈਨੂੰ ਬਿਲਕੀ ਜਾਂਦੇ ਨੂੰ। ਮੈਂ ਕਿਹਾ ਜੇ ਆਪਾਂ ਘਰੇ ਚੁੱਪ ਕਰਕੇ ਬੈਠੇ ਰਹੇ, ਅਗਲਾ ਕਦੋਂ ਕਹੂ ਵੀ ਆ ਕੇ ਲੈ ਜਾਓ। ਇਹ ਤਾਂ ਬਾਈ ਆਪ ਨੂੰ ਨੀਵੇਂ ਹੋ ਕੇ ਜਾਣਾ ਪਊ।
ਅਗਲਾ ਨਹੀਂ ਕਹਿੰਦਾ ਬਾਈ, ਅਗਲਾ ਕੋ ਕਹੂਗਾ, ਹੈਂ? ਗਲਤੀਆਂ ਤੁਹਾਡੇ 'ਚ ਨੇ ਗੀਆਂ।
ਅਗਲਾ ਐਵੇਂ ਤੁਹਾਡੇ ਮੂਹਰੇ ਨੀਵਾਂ ਹੋਈ ਜਾਵੇ। ਮਾੜਾ ਮੋਟਾ ਭਾਈ ਆਪ ਨੂੰ ਵੀ ਝੁਕਣਾ ਪੈਂਦਾ ਹੁੰਦਾ।
ਆ ਜਵਾਕ ਜੇ ਨੂੰ ਮੈਂ ਚਾਰ ਵਾਰੀ ਕਹਤਾ ਮੇਰੇ ਸਾਲੇ ਨੂੰ, ਮਹਾ ਵਗ ਜਾ ਓਏ, ਕਿਸੇ ਮੁੰਡੇ ਖੁੰਡੇ ਨੂੰ ਹੋਰ ਲੈ ਜਾ ਨਾਲ ਜੇ ਤੈਨੂੰ ਸੰਗ ਲੱਗਦੀ ਐ। ਕਹਿੰਦਾ ਮੇਰੀ ਮਾਂ ਨੇ ਦਵੱਲੀ ਆ ਬਾਪੂ, ਇਹੀ ਲੈ ਕੇ ਆਵੇ, ਮੈਂ ਤਾਂ ਨਹੀਂ ਜਾਂਦਾ ਕਹਿੰਦਾ।
ਆਹੋ, ਪਰ ਜਵਾਕ ਨੂੰ ਭਾਈ ਅੱਜ ਕੱਲ੍ਹ ਦੇ ਜਵਾਕ ਸੰਗਦੇ ਨੇ ਯਾਰ, ਅਗਲਾ ਕਹਿੰਦਾ ਮੈਂ ਕਿਹੜਾ ਮੂੰਹ ਲੈ ਕੇ ਜਾਊਂਗਾ ਹੈ।